ਭਾਸ਼ਣ ਦੇਈ ਜਾਂਦੀ।
ਗੱਲ ਸੁਣ ਮੇਰੀ ਇੱਕ ਵਾਰੀ।
ਕੀ ਆ?
ਜਾਂ ਇੱਥੇ ਤੂੰ ਰਹੋ ਜਾਂ ਰਹੂੰ ਮੈਂ ਇੱਥੇ। ਅਮਰਜੀਤ, ਹੋਈ ਤਾਂ ਸਾਡੇ ਤੋਂ ਗਲਤੀ ਆ।
ਆਹੋ।
ਹੁਣ ਤਾਂ ਮੈਂ ਜਾ ਕੇ ਵੀਰੇ ਨੂੰ ਫੋਨ।
ਘਰੇ ਵੀ ਹੋਊਗੀ ਤੁਹਾਡੀ ਮਾਸੀ, ਆਪ ਦੇਖ ਲੈਂਦੇ ਹਾਂ।
ਲੈ ਤਾਂ ਤੇਰੀ ਭੈਣ ਆਂਦੀ ਅਮਰਜੀਤ।
ਲੈ ਤੂੰ ਦੱਸ।
ਚੱਲ।
ਹੋਰ ਦੇਖੋ, ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ?
ਲੈ ਤਾਂ ਭੈਣ ਜੀ ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਸਿਹਤਾਂ?
ਉਹ ਠੀਕ ਠਾਕ, ਸਤਿ ਸ਼੍ਰੀ ਅਕਾਲ ਜੀ। ਬੈਠੋ, ਬੈਠੋ, ਬਹਿ ਜਾਓ। ਹੋਰ ਭੈਣ ਕਿੱਦਾਂ, ਸਭ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਲੈ, ਉਹ ਪ੍ਰਾਹੁਣੇ ਆ ਗਏ ਹੈਂ। ਛੁੱਟੀਆਂ ਮਿਲੀਆਂ ਹੈ ਵੇ?
ਹਾਂਜੀ।
ਲੈ।
ਕਿੰਨੀਆਂ ਛੁੱਟੀਆਂ ਮਿਲੀਆਂ?
ਬਸ ਪਰਸੋਂ ਜਾਣਾ।
ਫੇਰ ਤਾਂ ਖਤਮ ਹੀ ਹੋ ਰਹੀਆਂ, 2 ਦਿਨ ਹੀ ਰਹਿਣ ਆਇਆ ਹੈ।
ਹਾਂਜੀ। ਮੈਂ ਕਿਹਾ ਚੱਲ ਘੁੰਮ ਆਨੇ ਆ।
ਹਾਂ, ਹੋਰ ਜੀਜਾ ਜੀ ਠੀਕ ਠਾਕ ਸੀ?
ਹਾਂਜੀ, ਸਾਰੇ ਠੀਕ।
ਕੰਮ ਕਾਰ ਸਭ ਠੀਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ।
ਕਿੱਦਾਂ, ਠੀਕ ਠਾਕ ਆ?
ਠੀਕ ਠੀਕ ਸੀ।
ਮੈਂ ਕਿਹਾ ਜਿਹਨਾਂ ਨੂੰ ਉਡੀਕਦੇ ਆ, ਪਰਸੋਂ ਦਾ ਫੋਨ ਆਇਆ।
ਆਹੋ, ਇਹ ਤਾਂ ਹੈ। ਆਹੋ, ਉਹਨਾਂ ਦੀ ਉਡੀਕ ਸੀ।
ਦੇਖ ਲਓ।
ਚਲੋ, ਏਦਾਂ ਹੀ
ਬਿਨਾਂ ਦੱਸੇ ਪ੍ਰਾਹੁਣੇ।
ਅੱਛਾ, ਕਿਹਨਾਂ ਦੀ ਉਡੀਕ ਸੀਗੀ?
ਸੱਤਿਆ ਭੈਣ ਦਾ ਫੋਨ ਆਇਆ ਸੀਗਾ।
ਅੱਛਾ, ਸੱਤਿਆ ਭੈਣ ਨੇ ਆਣਾ।
ਆਹੋ।
ਚੱਲ ਵਧੀਆ, ਫੇਰ ਤਾਂ ਮੈਂ ਵੀ ਮਿਲ ਲੂੰ।
ਫੋਨ ਆਇਆ, ਮੈਂ ਆਉਣਾ ਆ, ਤੇ ਚੱਲ ਮੈਂ ਕਿਹਾ ਆਜੋ, ਕੱਲ ਆਉਣਾ ਸੀ, ਕੱਲ ਨਹੀਂ ਆਈ, ਮੈਨੂੰ ਲੱਗਦਾ ਅੱਜ ਤਾਂ ਆਊ।
ਮੌਸਮ ਖਰਾਬ ਹੋ ਗਿਆ ਸੀ ਕੱਲ, ਫੇਰ ਆਏ।
ਹਾਂ, ਮੀਂਹ ਵੀ ਬਹੁਤ ਆ ਪੈਂਦਾ।
ਅੱਜ ਕਿਆ ਪਤਾ ਆਉਂਦਾ ਹੀ ਹੋਣ, ਕਹਿੰਦੇ ਸੀ ਕੱਲ ਸਵੇਰੇ ਆ ਜਾਂਗੇ।
ਆ ਮੈਨੂੰ ਲੱਗਦਾ ਫੋਨ ਵੱਜਦਾ ਮੇਰਾ।
ਦੇਖੋ ਤਾਂ।
ਫੋਨ ਵੱਜਦਾ। ਹੈਲੋ।
ਹੈਲੋ, ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ?
ਹਾਂ ਠੀਕ ਆ ਵੀਰੇ, ਮੈਂ ਨਵੇਂ ਸ਼ਹਿਰੋਂ ਬੱਸੇ ਉਤਰ ਗਈ ਆ, ਨਿਆਣੇ ਵੀ ਨਾਲ ਹੀ ਆ।
ਅੱਛਾ।
ਤਾਂ ਆਟੋ ਤਾਂ ਹੈ ਨੀ ਗੀ ਕੋਈ ਵੀ, ਇੱਕ ਖੜੀ ਆ।
ਵਾਹ, ਉਰਲੇ ਪਾਸੇ ਖੜੀਆਂ ਹੁੰਦੀਆਂ।
ਆਹੋ।
ਆ ਜੇ ਹੈਗੀ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਫੋਨ ਕਰ ਦੇ, ਫਿਰ ਮੈਂ ਲੈ ਜਾਨਾ ਕੇ।
ਮੈਂ ਤੈਨੂੰ ਦੱਸਦੀ ਆ ਕੀ ਕਹਿੰਦਾ ਆਟੋ ਵਾਲਾ, ਨਹੀਂ ਤਾਂ ਫਿਰ ਤੂੰ ਮੈਨੂੰ ਲੈ ਜਾਈਂ ਸਕੂਟਰੀ ਤੇ।
ਹਾਂ, ਮੈਨੂੰ ਫੋਨ ਕਰ ਦੇ, ਮੈਂ ਲੈ ਜਾਨਾ।
ਠੀਕ ਆ, ਮੈਂ ਤੈਨੂੰ ਦੱਸਦੀ ਆ, ਹੈਂ।
ਠੀਕ ਆ, ਠੀਕ ਆ।
ਚੱਲ ਠੀਕ ਆ।
ਭੈਣ ਦਾ ਫੋਨ ਸੀ, ਉਹ ਕਹਿੰਦੀ ਬੱਸੋਂ ਉਤਰੇ ਆ, ਨਿਆਣੇ ਨਾਲ ਹੀ ਆ, ਆਟੋ ਨਹੀਂ ਮਿਲਦੀ, ਕਹਿੰਦੀ ਆਟੋ ਦੇਖਦੇ ਆ।
ਲੈ ਦੱਸ, ਨਿਆਣੇ ਖਰਾਬ ਹੋਣਗੇ ਸਿਖਰ ਦੁਪਹਿਰੇ, ਤੂੰ ਜਾ ਕੇ ਹੀ ਲੈ ਆਂਦੇ।
ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਨਾ ਆਟੋ ਹੋਈ ਤਾਂ ਮੈਂ ਉਹਨੂੰ ਕਰ ਦੇ ਫੋਨ, ਕਹਿੰਦੀ ਮੈਂ ਕਰਦੀ ਹਾਂ। ਹਾਂ, ਲੈ, ਤਾਂ ਮੈਨੂੰ ਲੱਗਦਾ ਫੋਨ ਉਹਦਾ ਹੀ ਆ। ਹੈਲੋ, ਹਾਂਜੀ।
ਹੈਲੋ ਵੀਰੇ, ਮੈਂ ਆ ਗਈ ਆ ਆਟੋ ਦੇ ਵਿੱਚ ਬਹਿ ਕੇ।
ਅੱਛਾ, ਮਿਲ ਗਿਆ ਆਟੋ?
ਹਾਂ, ਮੈਂ ਉਤਰ ਆਉਣਾ ਹੁਣ ਇੱਥੇ ਆ ਗਈ।
ਚੱਲ ਠੀਕ ਆ, ਠੀਕ ਆ, ਚਲ ਆ।
ਬਸ ਮੈਂ ਆ ਗਈ 5 ਕੁ ਮਿੰਟਾਂ ਤੱਕ।
ਆ ਜਾਓ, ਆ ਜਾਓ, ਆ ਜਾਓ।
ਹਾਂ, ਠੀਕ ਆ, ਆ ਗਈ।
ਠੀਕ ਆ, ਲੈ, ਮਿਲ ਗਈ ਆਟੋ ਕਹਿੰਦੇ।
ਚੱਲ, ਆ ਜਾਣਾ।
ਹੋਰ?
ਇਕੱਠੇ ਚਾਹ ਬਣਾ ਲੈਨੇ ਆ।
ਆਹੋ, ਇਕੱਠੇ ਪੀਨੇ ਆ।
ਅੱਜ ਤਾਂ ਪ੍ਰਾਹੁਣੇ ਤੇ ਪ੍ਰਾਹੁਣਾ, ਆਹ ਪ੍ਰਾਹੁਣਾ ਹੈਂ।
ਸਾਰੀਆਂ ਛੁੱਟੀਆਂ ਬੀਤ ਗਈਆਂ ਸਾਡੇ ਕੱਲਿਆਂ ਦੀਆਂ।
ਹਾਂ।
ਪਾਪਾ ਸਾਨੂੰ ਬੱਸੇ ਚੜ੍ਹਾ ਕੇ ਚੱਲ ਗਏ, ਹੁਣ ਲੈਣ ਆਉਂਗੇ।
ਅੱਛਾ।
ਆਹੋ, ਕਹਿੰਦੇ ਸੀ ਤੁਸੀਂ ਚੱਲ ਜਾਓ ਹੁਣ, ਫਿਰ ਮੈਂ ਲੈ ਆਊਂਗਾ।
ਚਲ ਠੀਕ ਆ।
ਹਾਂਜੀ, ਹੋਰ ਤੁਹਾਡੀਆਂ ਭੈਣ ਜੀ ਕਿੰਨੀਆਂ ਕੁ ਛੁੱਟੀਆਂ ਰਹਿ ਗਈਆਂ?
ਬਸ।
ਜਾਂਦੇ ਤੁਸੀਂ, ਤੁਹਾਡੀਆਂ ਲੱਗਦੀਆਂ?
ਹਾਂ, ਡਿਊਟੀ ਤਾਂ ਚੱਲਦੀ ਆ।
ਆ ਜਾਓ, ਤੁਹਾਡੇ ਮਾਮੇ ਦਾ ਘਰ। ਚਲੋ।
ਲੈ ਤਾਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਮਰਜੀਤ ਵੀ ਆਈ ਓ। ਅਮਰਜੀਤ, ਕਿੱਦਾਂ?
ਹਾਂਜੀ, ਠੀਕ ਆ ਜੀ, ਤੁਸੀਂ ਸੁਣਾਓ?
ਚਲੋ ਵਧੀਆ। ਹੋਰ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿੱਦਾਂ ਸਿਹਤਾਂ ਹੈ?
ਹੋਰ ਠੀਕ।
ਬੜਾ ਹੀ ਦਿਲ ਕਰਦਾ ਸੀ, ਮੈਂ ਕਿਹਾ ਮੈਂ ਮਿਲ ਕੇ ਆਵਾਂ।
ਅਸੀਂ ਤਾਂ ਪਰਸੋਂ ਦੇ ਉਡੀਕਦੇ ਜਦ ਦਾ ਫੋਨ ਆਇਆ।
ਅੱਛਾ।
ਬੈਠੋ।
ਉਹ ਪਤਾ ਕੀ, ਕੱਲ ਮੀਂਹ ਬਹੁਤ ਲੱਗ ਗਿਆ।
ਹਾਂ।
ਤੇ ਪੱਠੇ ਵੀ ਜਮ੍ਹਾਂ ਕਰਨੇ ਸੀ ਨਾ ਪਸ਼ੂਆਂ ਦੇ, ਇੰਨਾ ਮੀਂਹ ਪਿਆ ਕਿਤੇ ਛੱਡ ਗੱਲਾਂ। ਫਿਰ ਮੈਂ ਕਿਹਾ ਅੱਜ ਚੱਲ ਪੱਠੇ ਵੀ ਜਮ੍ਹਾਂ ਹੋ ਗਏ ਆ, ਅੱਜ ਜਾ ਕੇ ਆਉਨੇ ਆ ਅਸੀਂ। ਹਾਂ।
ਹੋਰ ਸਭ ਭੈਣ ਠੀਕ ਠਾਕ ਸੀ?
ਹਾਂ, ਸਭ ਠੀਕ ਆ, ਵਧੀਆ। ਚਲੋ।
ਆ ਜਾਓ ਬਾਹਰ ਨੂੰ।
ਹਾਂ, ਸੱਦ ਲਾ ਵੀਰੇ ਨੂੰ ਘਰੇ।
ਅੱਛਾ।
ਹਾਂ।
ਸਤਿ ਸ਼੍ਰੀ ਅਕਾਲ।
ਕਿੱਦਾਂ?
ਕਿੱਦਾਂ ਹਾਲ?
ਹਾਂ, ਠੀਕ ਆ।
ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਠੀਕ ਠਾਕ? ਹੋਰ ਭਾਜੀ ਹੁਣ ਕਿੱਦਾਂ ਸੀ?
ਸਭ ਠੀਕ ਠਾਕ।
ਠਾਕ ਸੀ?
ਠੀਕ, ਸਭ ਠੀਕ ਠਾਕ।
ਅਸੀਂ ਤਾਂ ਪਰਸੋਂ ਦੇ ਉਡੀਕਦੇ।
ਵੀਰਾ, ਆਉਣਾ ਤਾਂ ਮੈਂ ਕੱਲ ਸੀਗਾ, ਕੱਲ ਬਹੁਤ ਮੀਂਹ ਪਿਆ, ਇੰਨਾ ਮੀਂਹ ਪਿਆ, ਹਟਿਆ ਹੀ ਨਹੀਂ, ਸਾਰੀ ਦਿਹਾੜੀ ਜਿੱਦਾਂ ਝੜੀ ਨਹੀਂ ਲੱਗ ਜਾਂਦੀ।
ਸੀ, ਹਾਂ।
ਬਹੁਤ ਮੀਂਹ ਪਿਆ ਅੱਜ ਫੇਰ।
ਅਸੀਂ ਵੀ ਦੇਖਿਆ ਵੀ ਮੈਂ ਕਿਹਾ ਬਾਰਿਸ਼ ਕਰਕੇ ਨਹੀਂ। ਹਾਂ।
ਉਹ ਫਿਰ ਪਸ਼ੂਆਂ ਦਾ ਵੀ ਦੇਖਣਾ ਸੀ ਫਿਰ, ਤੇ ਫਿਕਰ ਜਿਹਾ ਨਹੀਂ ਰਹਿੰਦਾ ਮਗਰ ਨਾ ਪਸ਼ੂਆਂ ਦਾ।
ਚਲੋ ਇਹ ਵੀ ਬਹਾਨੇ ਨਾਲ ਆਇਆ ਵਾ, ਮੈਂ ਤਾਂ ਅੱਗੇ ਦੱਸਦਾ।
ਹਾਂ, ਚੱਲ ਵਧੀਆ, ਮੈਂ ਕਿਹਾ ਚੱਲ ਗੱਲਾਂ ਬਾਤਾਂ ਕਰਾਂਗੇ।
ਹੋਰ ਕਿਆ।
ਹੋਰ ਵੀਰੇ, ਤੇਰਾ ਕੰਮ ਕਾਰ ਕਿੱਦਾਂ?
ਕੰਮ ਠੀਕ ਆ।
ਅੱਛਾ, ਠੀਕ ਹੈ।
ਜਾਣਾ ਜੀ ਤੁਹਾਡੇ ਕਰਕੇ ਮੈਂ।
ਹਾਂ, ਚੱਲ ਵਧੀਆ ਹੋਇਆ, ਕਿਹੜਾ ਆ ਹੁੰਦਾ ਕਿਤੇ।
ਹੋਰ ਕੀ।
2-4 ਮਹੀਨੇ ਕਿਤੇ ਆ ਹੁੰਦਾ ਹੈ ਭਾਬੀ।
ਸਾਨੂੰ ਵੀ ਟਾਈਮ ਹੋ ਗਿਆ ਗਿਆ ਨੂੰ ਹੁਣ।
ਇਹ ਤਾਂ ਹੈਗਾ। ਕੋਈ ਨਾ, ਹੁਣ ਤੁਸੀਂ ਆਇਓ ਤੇ ਅਸੀਂ ਆਉਣਾ।
ਚਾਹ ਚੂਹ ਮੈਂ ਲਿਆਵਾਂ, ਚਾਹ ਲਈ ਕੁਝ?
ਚਾਹ ਮੈਂ ਬਣਾ
ਕੋਈ ਨਹੀਂ, ਬਣਾ ਲੈਂਦੇ ਆਂ ਅਸੀਂ ਚਾਹ।
ਨਹੀਂ, ਨਹੀਂ।
ਬੈਠੋ ਤੁਸੀਂ, ਹੈਂ।
ਚਲੋ, ਚਾਹ ਹੋ ਗਈ ਹੈ ਨਾ।
ਚਾਹ ਤਾਂ ਪੀ ਲਈ ਆ ਹੁਣ
ਇੱਧਰ ਆਇਓ। ਚਾਹ ਤਾਂ ਪੀ ਲਈ ਹੁਣ ਬੱਚਿਆਂ ਨੇ। ਹੁਣ ਆਪਾਂ ਸਬਜ਼ੀ ਸੁਬਜ਼ੀ ਲੈ ਆਈਏ ਸ਼ਾਮ ਲਈ।
ਚਲੋ ਭੈਣ, ਤੁਸੀਂ ਬੈਠੋ, ਸਬਜ਼ੀ ਆਪਾਂ।
ਚੱਲ ਏਦਾਂ ਕਰੋ।
ਖਾਣਾ?
ਲੈ ਦੱਸ, ਇਹਨਾਂ ਨੂੰ ਪੁੱਛ ਕੇ ਲਿਆਣਾ ਵੀ ਆਏ ਹੋ।
ਲੈ ਦੱਸ, ਪੁੱਛ ਲਓ ਕੀ ਖਾਣਾ ਵਾ।
ਚੱਲ ਪੁੱਛ, ਕੀ ਖਾਣਾ ਤੁਸੀਂ?
ਅਸੀਂ ਅੰਬ ਖਾਣੇ।
ਅੰਬ ਖਾਣੇ, ਲੈ ਭਾਣਜੀਆਂ ਦੀ ਆਵਾਜ਼ ਆ ਗਈ।
ਅੰਬ ਦਾ ਮੌਸਮ ਹੈ ਨਾ। ਤੁਸੀਂ ਏਦਾਂ ਕਰੋ ਭਾਬੀ, ਤੁਸੀਂ ਵੀਰੇ ਨਾਲ ਕੇ ਸ਼ਹਿਰ ਜਾ ਆਵੋ, ਕੀ ਲਿਆਉਣਾ ਲੈ ਆਵੋ, ਤੇ ਬਹੁਤਾ ਖਰਚਾ ਨਹੀਂ, ਸਾਡੇ ਕਰਕੇ ਨਹੀਂ ਬਹੁਤਾ ਖਰਚਾ ਕਰਨਾ।
ਚਲ ਬਹਾਨੇ।
ਅਸੀਂ ਕੋਈ ਪ੍ਰਾਹੁਣੀਆਂ ਨਹੀਂ ਹੈਗੀਆਂ।
ਕਿਤੇ ਰੋਜ਼ ਰੋਜ਼ ਆਉਂਦੇ ਤੁਸੀਂ?
ਕੋਈ ਨਹੀਂ।
ਕੁਛ ਨਹੀਂ ਹੁੰਦਾ।
ਮੈਂ ਉਹ ਚਾਚੀ ਨੂੰ ਮਿਲ ਆਵਾਂ, ਫਿਰ ਚਾਚੀ ਕਹਿੰਦੀ ਉਧਰੋਂ ਹੀ ਮੁੜ ਜਾਂਦੀ ਆ ਕੇ।
ਹਾਂ, ਇਹ ਤਾਂ ਹੈ।
ਹਾਂ, ਚੱਲ ਤੁਸੀਂ ਜਾ ਆਵੋ ਤਾਂ ਮੈਂ ਚਾਚੀ ਨੂੰ ਮਿਲ ਆਵਾਂ, ਹੈਂ।
ਚਾਚੀ ਪਤਾ ਕੀ, ਚਾਚੀ ਨੂੰ ਪਤਾ ਲੱਗ ਜਾਂਦਾ, ਚਾਚੀ ਇਤਰਾਜ਼ ਕਰਦੀ ਮੁੜ ਕੇ।
ਉਹ ਤਾਂ ਹੈ ਵਾ, ਕਰਦੀ ਫਿਰ ਮੇਰੇ ਤੋਂ ਕਢਾ ਹੁੰਦਾ ਰਹਿੰਦਾ ਆ। ਕਿਤੇ 2 ਮਹੀਨੇ ਤੋਂ।
ਚੱਲ ਆਪਾਂ ਜਾਈਏ।
ਹਾਂ, ਚਲੋ।
ਚਾਚੀ ਤੁਸੀਂ ਜਾ, ਮੈਂ ਚਾਚੀ ਦੇ ਹਾਂ।
ਦੀਦੀ ਠੀਕ ਆ, ਤੁਸੀਂ ਦੱਸੋ? ਨਹੀਂ, ਹੁਣ ਨਹੀਂ ਅਸੀਂ ਰੱਖੇ ਹੈਗੇ।
ਹਾਂਜੀ। ਚੱਲ ਸਾਡੇ ਤਾਂ ਹੈਗੀ ਘਰ ਥੋੜੀ ਘਰ ਦੀ ਖੇਤੀ, ਉਹ 'ਚ ਬੀਜ ਲਈਦੇ ਆ।
ਚਲੋ ਵਧੀਆ, ਹੋਰ ਕੰਮ ਕਾਰ ਠੀਕ ਆ?
ਮੈਂ ਚਾਚੀ ਦੇ ਨੂੰ ਜਾ ਆਵਾਂ।
ਕੋਈ ਨਹੀਂ, ਜਾ ਆਇਓ ਤੁਸੀਂ।
ਤੂੰ ਨਿਆਣੇ ਦਾ ਖਿਆਲ ਰੱਖੀਂ, ਲੜਨ ਨਾ, ਲੜ ਪੈਂਦੇ ਆਪਸ ਵਿੱਚ ਬਹੁਤ।
ਨਹੀਂ ਨਹੀਂ, ਕੋਈ ਨਹੀਂ।
ਇੱਕ ਵਾਰੀ ਪੁੱਛ ਲੈਂਦੀ, ਨਿਆਣਿਆਂ ਨੇ ਤਾਂ ਨੀ ਜਾਣਾ।
ਠੀਕ ਆ, ਪੁੱਛ।
ਤੁਸੀਂ ਤਾਂ ਨੀ ਜਾਣਾ ਛੋਟੀ ਨਾਨੀ ਦੇ?
ਨਹੀਂ, ਅਸੀਂ ਫਿਰ ਕਿਸੇ ਦਿਨ ਜਾਵਾਂਗੇ, ਹੁਣ ਅਸੀਂ ਖੇਡ ਲੈਂਦੇ ਸਾਰੇ ਜਾਣੇ।
ਚੱਲ ਠੀਕ ਆ, ਅਮਰਜੀਤ, ਇਹਨਾਂ ਦਾ ਖਿਆਲ ਰੱਖੀਂ, ਅੱਛਾ?
ਠੀਕ ਆ, ਠੀਕ ਆ, ਕੋਈ ਨਹੀਂ।
ਮੈਂ ਜਾ ਕੇ ਖੇਡ ਲੈਣਾ। ਅੱਛਾ, ਖੇਡਣਾ ਹੈ, ਅੱਛਾ। ਠੀਕ ਆ ਮੇਰੇ ਪੁੱਤ।
ਚਲੋ ਆਪਾਂ ਕੁਛ ਖੇਡਦੇ ਆਂ ਹੁਣ। ਕੈਚਿੰਗ ਕੈਚ ਖੇਡਣੀ? ਹਾਂ। ਕਿੱਥੇ ਲੱਗ ਇੱਧਰ, ਮੈਂ ਤੈਨੂੰ ਦੱਸਦੀ ਭੀੜੀਏ ਜੀ। ਮੇਰੇ ਭੈਣ ਦੇ ਕਦੇ ਮਾਰਿਆ? ਹਟਦੀ ਨਹੀਂ ਸੀਗੀ, ਮੈਂ ਤਾਂ ਹੀ ਮਾਰਿਆ ਉਹਦੇ। ਅੱਛਾ, ਮੰਮਾ ਨੂੰ ਦੱਸ ਕੇ ਆ। ਮੰਮਾ ਨੂੰ ਦੱਸਿਆ, ਦੱਸਿਆ, ਮੈਂ ਨਹੀਂ ਡਰਦੀ ਹੈਗੀ। ਮੈਂ ਆਪਣੇ ਮਾਮੇ ਦੇ ਆਈ ਹੋਈ ਆ। ਮੰਮਾ, ਮੈਨੂੰ ਜੋਤ ਨੇ ਮਾਰਿਆ।
ਉਹਨੇ ਕਾਹਤੇ ਮਾਰਿਆ ਤੇਰੇ?
ਮੈਨੂੰ ਗੁੱਡਾ ਨਹੀਂ ਦਿੰਦੀ ਸੀ।
ਗੁੱਡਾ ਨਹੀਂ ਦਿੰਦੀ ਸੀ? ਇਹਨੂੰ ਮੈਂ ਪੁੱਛਦੀ ਆ, ਖੜ ਜਾ ਜਰੀ ਕੁ। ਇਹਨੇ ਵੀ ਇਹ ਤੂੰ ਕਾਹਤੇ ਮਾਰਿਆ ਇਹਦੇ ਮੇਰੀ ਕੁੜੀ ਦੇ, ਹੈਂ?
ਆਂਟੀ, ਉਹ ਹਟਦੀ ਨਹੀਂ ਸੀਗੀ।
ਹਟਦੀ ਨਹੀਂ, ਦੱਸਾਂ ਤੈਨੂੰ ਜਰੀ ਕੁ। ਬਹੁਤ ਚੱਕ ਹੋਈ ਓ ਤੂੰ, ਹਟਦੀ ਨਹੀਂ।
ਮੰਮਾ ਨੂੰ ਆ ਲੈਣ ਦੇ, ਮੰਮਾ ਨੂੰ ਦੱਸਣਾ ਮੈਂ।
ਦੱਸ ਦੇ ਮੰਮਾ ਆਪਣੀ ਨੂੰ।
ਆਂਟੀ ਜੀ, ਆਪਣੀ ਕੁੜੀ ਨੂੰ ਕੁਝ ਕਹਿੰਦੇ ਨਹੀਂ, ਸਾਨੂੰ ਦਬ ਕੇ ਮਾਰਦੇ ਆ ਤੁਸੀਂ।
ਫੇਰ ਤੁਸੀਂ ਕਾਹਤੇ ਉਹਦੇ ਮਾਰਦੀਆਂ ਆ, ਕੁੱਟਦੀਆਂ ਉਹਨੂੰ? ਉਹ ਛੋਟੀ ਆ ਸਾਡੇ ਨਾਲੋਂ, ਤੁਸੀਂ ਤਾਂ ਵੱਡੀਆਂ ਆ। ਉਹਨੂੰ ਦੇ ਦੇ ਆਹ ਗੁੱਡਾ ਜਿਹਾ ਖੇਡਣ ਨੂੰ। ਲੈ ਕੇ ਬੈਠੀ ਆ ਤੂੰ। ਲੈ ਫੜ ਪੁੱਤ, ਲੈ ਲੈ ਤੂੰ।
ਮੈਂ ਵੀ ਆਪਣੀ ਮੰਮਾ ਨੂੰ ਦੱਸਣਾ।
ਦੱਸ ਦੇ, ਰੋਈ ਜਾ, ਮੈਨੂੰ ਕੀ, ਆ ਲੈਣ ਦੇ ਤੇਰੀ ਮੰਮੀ ਨੂੰ, ਮੈਂ ਵੀ ਦੱਸਦੀ ਆ। ਕੁੱਟਦੀ ਆ ਤੂੰ ਜਿਹੜੀ। ਉਹਨੂੰ ਬੁਲਾਇਓ ਨਾ ਹੁਣ, ਅੱਛਾ? ਨਾ ਉਹਦੇ ਨਾਲ ਖੇਡਿਓ ਤੁਸੀਂ, ਇੱਥੇ ਬੈਠੋ ਆਰਾਮ ਨਾਲ। ਮਾਰਨ ਲੱਗ ਗਈ ਆ ਵੀ ਤੁਸੀਂ ਤਾਂ ਐਡੇ ਐਡੀਆਂ ਆ, ਉਹ ਨਿੱਕੀ ਜਿਹੀ ਆ।
ਕੋਈ ਨੀ, ਘਰ ਤੇਰੇ ਮਾਮੇ ਦਾ, ਘਰ ਸਾਡਾ, ਇਹਨੂੰ ਮੈਂ ਕਰਾਉਂਦੀ ਇੱਥੇ ਚੌਧਰਾਂ। ਕੋਈ ਨਾ, ਹੁਣ ਤੂੰ ਰੋਜ਼ ਜਾਲੀ ਤਾਂ ਨੀ ਵੱਜੀ ਸੀ, ਜ਼ੋਰ ਦੀ ਮਾਰੀ ਸੀ ਤੇਰੇ? ਹਾਂ, ਚੱਲ ਕੋਈ ਨੀ, ਮੈਂ ਪੁੱਛਦੀ ਆ, ਪੁੱਛਦੀ ਮੈਂ ਉਹਦੇ ਨਿਆਣਿਆਂ ਨੂੰ ਜਰੀ ਕੁ। ਦੱਸ ਸੋਨੀ, ਤੂੰ ਕਿੱਦਾਂ ਕੁੜੀ ਨੂੰ ਦਬ ਕੇ ਮਾਰੇ ਆ?
ਨਹੀਂ, ਉਹਨੇ ਮੈਂ ਮਾਰਿਆ ਆ, ਕੁੜੀ ਦੇ ਮਾਰਦੀ ਸੀਗੀ।
ਤੇ ਤੂੰ ਉਹਦੇ ਮਾਰਨਾ ਸੀ, ਤੂੰ ਨਿਆਣੇ ਦਬਕਦੀ।
ਮਾਰਿਆ ਕਿੱਥੋਂ ਆ? ਮੈਂ ਤਾਂ ਹਜੇ
ਬਹੁਤ ਚੌਧਰਾਂ ਕਰਦੀ, ਘਰ ਸਾਡੇ ਭਰਾ ਦਾ, ਤੂੰ ਤੀਏ ਪਾੜੇ ਆ ਕੇ ਚੌਧਰਾਂ ਕਰਦੀ ਆ।
ਨਹੀਂ, ਮੇਰੀ ਵੀ ਭੈਣ ਦਾ ਘਰ ਆ, ਤੇਰੇ ਭਰਾ ਦਾ।
ਤੇ ਤੂੰ ਨਿਆਣੇ ਨੂੰ ਕਿਉਂ ਕੁੱਟਿਆ ਆ?
ਮੈਂ ਨਹੀਂ ਕੁੱਟਿਆ।
ਏਦਾਂ ਦਾ ਤੈਨੂੰ ਮੈਂ ਕਹਿ ਕੇ ਗਈ ਸੀ ਨਾ, ਨਿਆਣੇ ਨੂੰ ਲੜਨ ਨਾ ਦੇਈਂ।
ਨਹੀਂ।
ਜੇ ਲੜ, ਤੂੰ ਉਠਾਉਣਾ ਸੀਗਾ, ਤੂੰ ਉਹਨੇ ਮਾਰਨਾ ਸੀਗਾ ਜਾ ਕੇ।
ਉਹ ਦੇਖਦੀ ਨੀ, ਉਹ ਕਿੱਡੀ ਵੱਡੀ ਆ, ਆਹ ਕਿੰਨੀ ਛੋਟੀ ਆ ਮੇਰੀ ਕੁੜੀ।
ਨਿਆਣੇ ਤਾਂ ਨਿਆਣੇ ਹੀ ਹੁੰਦੇ ਆ ਨਾ।
ਦੀਦੀ, ਮੈਂ
ਜਿੰਨੇ ਨਿਆਣੇ ਛੋਟੇ ਹੋਣ, ਓਨੇ ਤਿੱਖੇ ਹੁੰਦੇ, ਦਬਕੀ ਦਾ ਹੁੰਦਾ ਆਪਣੇ ਨਿਆਣਿਆਂ ਨੂੰ ਵੀ।
ਮੈਂ ਦਬਕਿਆ ਹੀ ਆ ਆਪਣੇ ਨਿਆਣਿਆਂ ਨੂੰ ਵੀ।
ਦਬ ਆ ਤੂੰ।
ਐਵੇਂ ਆਪਣੇ ਨਿਆਣਿਆਂ ਨੂੰ ਤੁਸੀਂ ਕਹਿੰਦੇ ਨਹੀਂ ਹੈਗੇ।
ਇਹ ਉਹਨੂੰ ਪੁੱਛਿਆ, ਕਹਿੰਦੀ ਆਂਟੀ ਨੇ ਮਾਰਿਆ ਮੇਰੇ, ਜ਼ੋਰ ਦੀ ਮਾਰਿਆ ਆ।
ਨਹੀਂ, ਉਹ ਕਿੱਡੀ ਵੱਡੀ ਆ, ਦੇਖੋ ਕਿੰਨੀ ਛੋਟੀ।
ਤੇ ਮੇਰੇ ਭਰਾ ਦਾ ਘਰ ਆ, ਪਹਿਲਾਂ ਭਰਾ ਦਾ ਘਰ ਹੁੰਦਾ ਮੇਰੇ।
ਮੇਰੀ ਵੀ ਪਹਿਲਾਂ ਭੈਣ ਦਾ ਘਰ।
ਤੂੰ ਫੁੱਲ ਭਰ ਕੁੜੀ ਦੇ ਮਗਰ ਲੱਗ ਕੇ ਤੂੰ ਐਡੀ ਵੱਡੀ ਕੁੜੀ ਦੇ ਮਾਰਿਆ। ਜੇ ਤੈਨੂੰ ਕੁਛ ਕਹਿ ਦਿੰਦੀ, ਫੇਰ ਤੂੰ ਕਿੰਨੇ ਦੀ ਰਹਿੰਦੀ?
ਨਹੀਂ, ਤੁਸੀਂ ਆਹੀ ਅਕਲ ਦਿੱਤੀ ਆ ਆਪਣੇ ਨਿਆਣਿਆਂ ਨੂੰ ਵੀ ਵੱਡਿਆਂ ਨੂੰ ਏਦਾਂ ਕਹਿਣਾ ਆ। ਐਵੇਂ ਬੋਲੀ ਜਾਂਦੀ ਆ ਇਹ।
ਮੰਮੀ ਜੀ, ਤੁਸੀਂ ਚੁੱਪ ਕਰ ਜਾਓ, ਮਾਸੀ ਨੂੰ ਆ ਲੈਣ ਦਿਓ।
ਮੈਂ ਤਾਂ ਪੁੱਤ ਚੁੱਪੇ ਹੀ ਆ, ਇਹੀ ਆ ਲੜੀ ਜਾਂਦੀ, ਦੇਖ ਲੈ ਬੋਲੀ ਜਾਂਦੀ ਆ। ਕੋਈ ਨਹੀਂ, ਅਸੀਂ ਚਲੇ ਜਾਣਾ, ਪੁੱਤ, ਆ ਲੈਣ ਦੇ ਤੇਰੀ ਮਾਸੀ
ਤੁਸੀਂ ਆ ਜਾਓ, ਮਾਮਾ ਜੀ ਨੂੰ ਆ ਲੈਣ ਦਿਓ।
ਕੋਈ ਨਹੀਂ ਪੁੱਤ, ਆ ਲੈਣ ਦੇ, ਚਲੇ ਜਾਣਾ ਆਪਾਂ, ਰਹਿ ਲਵੇ ਉਹ। ਚਲੋ ਤੁਸੀਂ ਅੰਦਰ ਨੂੰ।
ਅਸੀਂ ਵੀ ਚਲੇ
ਰੱਖੇ ਆਪਣੀ ਭੈਣ ਨੂੰ ਨਾਲੇ ਉਹ।
ਹਾਂ ਭੈਣ ਜੀ, ਕੀ ਬਣਾਈਏ, ਕੀ ਖਾਣਾ ਬੱਚਿਆਂ ਨੇ?
ਮੈਨੂੰ ਤੂੰ ਕੀ ਭੈਣੇ ਪੁੱਛਦੀ ਆ? ਉਹ ਤੇਰੀ ਪ੍ਰਧਾਨ ਨਨਾਣ ਬੈਠੀ ਅੰਦਰ, ਉਹਨੂੰ ਪੁੱਛ ਲੈ।
ਲੈ ਦੱਸ, ਤੂੰ ਵੀ ਤਾਂ ਓਦਾਂ ਦੀ ਆਈ ਹੋਈ ਆ।
ਲੈ, ਮੈਂ ਕਿੱਥੇ ਓਦਾਂ ਦੀ? ਅਗਲੀ ਤਾਂ ਰੋਅਬ ਮਾਰਦੀ, ਕਹਿੰਦੀ ਮੇਰੇ ਭਰਾ ਦਾ ਘਰ ਆ, ਤੁਸੀਂ ਚੱਲ ਗਏ ਸਬਜ਼ੀ ਲੈਣ, ਤਾਂ ਮਗਰੋਂ ਮੇਰੇ ਨਾਲ ਲੜੀ ਬਹੁਤ, ਮੈਨੂੰ ਕਿਤੇ ਇੰਨਾ ਹਨਾ ਪਤਾ ਵਾ ਬੋਲੀ।
ਕਾਹਤੇ ਲੜੇ?
ਪੁੱਛ ਨਾ।
ਕੀ ਗੱਲ ਹੋ ਗਈ ਸੀ?
ਉਹ ਨਿਆਣੇ ਲੜ ਪਏ, ਕੁੜੀ ਦੇ ਇਹਦੇ ਮਾਰਿਆ, ਛੋਟੀ ਦੇ, ਉਹਦੀ ਕੁੜੀ ਨੇ।
ਲੈ ਦੱਸ, ਤੁਸੀਂ ਨਿਆਣੇ ਪਿੱਛੇ ਲੜ ਪਏ?
ਉਹ ਫੇਰ ਹਟਦੀ ਨਹੀਂ ਸੀਗੀ, ਉਹ ਰੋਂਦੀ ਸੀਗੀ ਛੋਟੀ।
ਤੇ ਮੈਂ ਚੁੱਪ ਕਰ ਜਾਂਦੀ, ਦੱਸ।
ਉਹ ਮੈਂ ਮਾੜਾ ਜਿਹਾ ਦਬਕਾ ਮਾਰ ਦਿੱਤਾ ਕੁੜੀ ਨੂੰ, ਐਨੇ ਦੇ ਵਿੱਚ ਕਿਤੇ ਉਹ ਕੁੱਤੇ ਖਾਣੀ ਮੇਰੇ ਨਾਲ ਕੀਤੀ ਜਿਹੜੀ ਨਾ ਪੁੱਛੋ। ਮੇਰੇ ਭਰਾ ਦਾ ਘਰ ਆ, ਬੜਾ ਦਾ ਰੋਹਬ ਪਾਵੇ, ਮੇਰੇ ਭਰਾ ਦਾ ਘਰ ਆ ਕਹਿੰਦੀ।
ਲੈ ਦੱਸ ਭੈਣੇ, ਉਹ ਵੱਡੀ ਆ, ਤੂੰ ਹੀ ਚੁੱਪ ਕਰ ਜਾਂਦੀ।
ਮੈਂ ਤਾਂ ਚੁੱਪੇ ਹੀ ਸੀਗੀ।
ਆਹੋ, ਚੱਲ ਕੋਈ ਨੀ, ਕੁਛ ਨੀ
ਇੰਨਾ ਬੋਲਦੀ ਆ, ਉਹਨੂੰ ਪੁੱਛ ਲੈ ਆਪਣੀ ਪ੍ਰਧਾਨ ਨੂੰ, ਨਨਾਣ ਨੂੰ ਕੀ
ਚੱਲ ਕੋਈ ਗੱਲ ਨਹੀਂ, ਚਾਵਲ ਬਣਾ ਲੈਨੇ ਨਿਆਣੇ ਦੇ ਖਾਣ ਲਈ।
ਨਿਆਣੇ ਐਵੇਂ ਲੈ ਕੇ ਆਈ।
ਮੇਰੀ ਗੱਲ ਸੁਣ ਭੈਣੇ, ਤੁਸੀਂ ਨਿਆਣੇ ਦੀ ਖਾਤਰ ਲੜ ਪਈਆਂ, ਆਥਣੇ ਨਿਆਣੇ ਨੇ ਫੇਰ ਇਕੱਠੇ ਹੋ ਜਾਣਾ, ਖੇਡਣ ਲੱਗ ਪੈਣਾ।
ਉਹ ਫਿਰ ਨਿਆਣੇ ਨੂੰ ਮਾੜਾ ਜਿਹਾ ਸਮਝਾਉਣਾ ਵੀ ਚਾਹੀਦਾ, ਇਹਦੇ ਤੇ ਨਿਆਣੇ ਨੂੰ ਅਕਲ ਹੈ ਨਹੀਂ।
ਕੁਛ ਨਹੀਂ ਹੁੰਦਾ, ਉਹ ਕੁੜੀ ਛੋਟੀ ਆ, ਆਪਣੀਆਂ ਵੀ ਛੋਟੀਆਂ ਵੀ ਕੁੜੀਆਂ ਛੋਟੀਆਂ ਹੀ ਆ, ਨਿਆਣੇ ਚੱਲ ਕੋਈ ਗੱਲ ਨਹੀਂ, ਤੂੰ ਬੈਠ, ਮੈਂ ਬਣਾ ਕੇ ਲਿਆਨੀ ਆ ਸਰ ਰੋਟੀ ਸਬਜ਼ੀ।
ਉਹ ਕਿੱਥੇ ਛੋਟੀਆਂ ਆ, ਉਹ ਤਾਂ
ਉਹ ਤੁਹਾਡਾ ਮਾਮਾ ਆਂਦਾ ਆ।
ਹੋਰ ਭੈਣ?
ਹਾਂ, ਠੀਕ ਆ ਭਰਾਵਾ।
ਹੋਰ, ਉਹ ਮੈਂ ਕਿਹਾ ਅੰਬ ਫੇਰ ਪੁੱਤ ਕਿੱਦਾਂ, ਠੰਡੇ ਕਰਕੇ ਖਾਣੇ ਕਿ ਏਦਾਂ ਹੀ?
ਲੈ, ਲੈ ਕੇ ਆਇਆ ਅੰਬ, ਅਸੀਂ ਕਦੀ ਅੰਬ ਨਹੀਂ ਦੇਖੇ ਹੈਗੇ।
ਲੈ ਦੱਸ, ਹੁਣ ਨਿਆਣੇ ਕਹਿੰਦੇ ਜੀ ਅੰਬ ਖਾਣੇ।
ਅਸੀਂ ਨਹੀਂ ਅੰਬ ਕਦੀ ਦੇਖੇ ਨਹੀਂ ਹੈਗੇ, ਅੰਬ ਬਥੇਰੇ ਲਿਆ ਕੇ ਦੇਣ ਦੇ ਉਹ।
ਕੀ ਤੁਹਾਨੂੰ ਕੀ ਹੋ ਗਿਆ?
ਉਹ ਜਿਹੜੀ ਪ੍ਰਧਾਨ ਬੈਠੀ, ਉਹਦੇ ਨਿਆਣਿਆਂ ਨੂੰ ਖਿਲਾ ਤੂੰ ਅੰਬ।
ਕਿਹੜੀ ਪ੍ਰਧਾਨ?
ਬੈਠੀ ਤੇਰੀ ਸਾਲੀ ਜਿਹੜੀ ਆਈ ਉਹ ਆ।
ਸਾਲੀ ਆਈ ਉਹ, ਫੇਰ ਉਹ ਕੀ ਕਹਿੰਦੀ ਤੈਨੂੰ?
ਉਹ ਕੁੜੀ ਨੂੰ ਇੰਨਾ ਦਬਕਾ ਕਿਤੇ ਮੈਨੂੰ ਉਹ ਜੋ ਨਾ ਸੋ ਬੋਲੀ ਉਹ ਮੈਨੂੰ।
ਕਿਹੜੀ ਕੁੜੀ ਨੂੰ?
ਫਿਰ ਇਹਦੇ ਮਾਰਿਆ ਉਹਨੇ ਆ ਕੇ। ਉਹ ਨਿਆਣੀ ਸੀ ਜਿਹੜਾ ਕੁੜੀ ਨੂੰ ਦਬ ਉਦਾਂ ਦਾ ਹੋਰ ਇਹਦੇ ਮਾਰਿਆ ਹੀ ਆ, ਰੋਂਦੀ ਪਤਾ ਕਿੱਦਾਂ ਸੀ ਜਦੋਂ ਮੈਂ ਆਈ ਆ।
ਮਾਰਿਆ? ਕਰਦੀ ਨੂੰ ਠਾਂਦੀ ਨੂੰ, ਉਹ ਵਿਚਾਰੀ ਏਦਾਂ ਦੀ ਕਿੱਥੇ ਆ ਉਹ?
ਤੇ ਉਹਨੇ ਨੂੰ ਇੰਨਾ ਦਾ ਕਿ ਰੋਂਦੀ ਪਤਾ ਕਿੱਦਾਂ ਸੀਗੀ। ਉਹ ਇੰਨੇ ਸ਼ਾਹ ਜਾ ਕੇ ਮੈਨੂੰ ਦੱਸਿਆ, ਕਹਿੰਦੀ ਮੰਮੀ ਉਹ ਮਾਰਿਆ ਆਂਟੀ ਨੇ।
ਲੈ, ਉਹ ਏਦਾਂ ਦੀ ਨਹੀਂ ਹੈਗੀ ਉਹ, ਮੈਂ ਜਾਣਦਾ ਹੀ ਉਹਨੂੰ, ਦੱਸ।
ਉਹ ਜਾ ਪਰੇ, ਤੂੰ ਵੀ ਸਾਲੀ ਦਾ ਬਣਿਆ ਆ।
ਉਹ ਸਾਲੀ ਦਾ ਕੀ ਬਣਿਆ, ਦੱਸ?
ਸਾਲੀ ਦਾ ਬਣਿਆ ਆ ਤੂੰ।
ਤੂੰ ਆ, ਉਹ ਬਾਅਦ ਚ ਆ।
ਤੂੰ ਵੀਰੇ ਚਲਾ ਗਿਆ ਨਾ ਜਦੋਂ, ਉਹ ਮੈਨੂੰ ਕੁਫਰ ਤੋਲਿਆ, ਉਹ ਮੇਰੀ ਝੋਲੀ ਵਿੱਚ ਪਾਈਆਂ, ਮੇਰੇ ਤੋਂ ਨਹੀਂ ਸੁਣ ਹੋਈਆਂ।
ਲੈ।
ਚੱਲ ਜਾਣਾ, ਅਸੀਂ ਨਹੀਂ ਰਹਿਣਾ ਹੈਗਾ। ਆਈ ਸੀ, ਮੈਂ ਕਿਹਾ ਚੱਲ ਮੈਂ ਦੋ ਦਿਨ ਰਹਿ ਕੇ ਆਉਂਦੀ, ਸਾਨੂੰ ਕੀ ਪਤਾ ਸੀਗਾ ਏਦਾਂ ਹੋਣੀ ਸਾਡੇ ਨਾਲ, ਅਸੀਂ ਅੱਗੇ ਪਿੱਛੇ ਆ ਜਾਂਦੀਆਂ।
ਜ਼ਰੂਰ ਹੀ ਕਿੱਥੇ ਆ ਉਹ? ਲੈ, ਮੈਂ ਜਾਣਦਾ ਨਿਆਣੇ ਨੂੰ।
ਹੋਰ ਦੇਖ ਲਈ, ਏਦਾਂ ਦੀ ਨਹੀਂ ਹੈਗੀ।
ਪਈਆਂ ਤੇ ਨਿਆਣਿਆਂ ਨੇ ਹੋਰ ਘੜੀ ਨੂੰ ਇੱਕੋ
ਜਾਂ ਉਹਨੂੰ ਰੱਖ ਜਾਂ ਸਾਨੂੰ ਰੱਖ, ਅਸੀਂ ਦੋ ਦਿਨ ਰਹਿਣਾ ਸੀਗਾ।
ਸਾਨੂੰ ਤੇਰੀ ਵੀ ਲੋੜ ਆ, ਉਹਨਾਂ ਦੀ ਵੀ ਲੋੜ ਆ।
ਚੱਲ ਜਾਣਾ ਅਸੀਂ।
ਜੇ ਤੂੰ ਮੇਰੀ ਭੈਣ ਆ, ਉਹ ਵੀ ਉਹਦੀ ਭੈਣ ਆ। ਤੂੰ ਸਿਆਣੀ ਆ, ਉਹਨੂੰ ਉੱਦਾਂ ਪੁੱਤ ਬੱਚਾ ਕਰਕੇ ਕਹਿੰਦੀ, ਤੇਰੇ ਤੋਂ ਕਿੰਨੀ ਛੋਟੀ ਆ ਉਹ।
ਉਹ ਬੋਲੀ ਕਿੱਦਾਂ ਮੈਨੂੰ? ਜੇ ਉਹਨੂੰ ਬੜੀ ਦਾ ਲਿਹਾਜ਼ ਹੁੰਦਾ, ਮੇਰੇ ਮੂਹਰੇ ਵੀਰੇ ਇੰਨਾ ਬੋਲਦੀ ਨਾ ਉਹ।
ਚੱਲ ਕੋਈ ਨਹੀਂ, ਮੈਂ ਪੁੱਛਦਾ।
ਜਿੱਦਾਂ ਮੈਨੂੰ ਬੋਲੀ, ਨਿਆਣੇ ਮਗਰ ਇੰਨਾ ਬੋਲਣਾ ਚਾਹੀਦਾ? ਨਾਲੇ ਉਹਦਾ ਮਤਲਬ ਹੀ ਨਹੀਂ ਸੀ ਹੱਥ ਚੱਕਣੇ ਦਾ। ਉਦਾਂ ਪੁੱਤ ਬੱਚਾ ਕਰਕੇ ਸਮਝਾ ਲੈਂਦੀ ਉਹਨੂੰ ਵੀ ਪੁੱਤ ਤੁਸੀਂ ਲੜਨਾ ਨਹੀਂ ਸੀ। ਆਉਂਦੀ ਕੁੜੀ ਤੇ ਮਾਰਨ ਲੱਗ ਗਈ।
ਚੱਲ ਕੋਈ ਨਹੀਂ, ਮੈਂ ਕਰਦਾ, ਪੁੱਛਦਾ ਮੈਂ। ਉਹ ਜਾਣਦਾ ਨਹੀਂ ਹੈਗਾ ਕਿਤੇ।
ਉਹਨਾਂ ਦਾ ਹੀ ਆ ਤੂੰ।
ਹਾਂ।
ਉਹਨਾਂ ਦਾ ਹੀ ਆ ਤੂੰ।
ਮੈਂ ਤੁਹਾਡਾ ਹੀ ਆ।
ਉਹ ਤੂੰ ਪਹਿਲਾਂ ਹੀ ਸਹੁਰਿਆਂ ਸਾਲਿਆਂ ਦਾ ਆ, ਸਾਲੀਆਂ ਦਾ ਆ ਤੂੰ।
ਲੈ ਦੱਸ।
ਉਹ ਕੁਛ ਨਹੀਂ ਗੱਲ ਹੋਈ ਹੈਗੀ, ਮੈਂ ਤਾਂ ਬੋਲੀ ਵੀ ਨਹੀਂ ਹੈਗੀ। ਉਹ ਕੁੜੀ ਨੂੰ ਮਾੜਾ ਜਿਹਾ ਦਬਕਾ ਮਾਰਤਾ, ਐਨੇ ਚ ਹੀ ਉਹ ਬੋਲੀ ਹਨਾ ਆਣ ਕੇ ਮੈਨੂੰ, ਜਿਹੜਾ ਤੁਸੀਂ ਨਾ ਪੁੱਛੋ।
ਮੈਨੂੰ ਬਹੁਤ ਮੇਰੀ ਝੋਲੀ ਦੇ ਇੰਨਾ ਕੁਛ ਪਾਇਆ।
ਮੈਂ ਤਾਂ ਅੱਗੇ ਕਹਿੰਦੀ ਆ ਵੀ ਨਿਆਣੇ ਦੇ ਪਿੱਛੇ ਨਿਆਣੇ ਤਾਂ ਆਥਣੇ ਇੱਕੋ ਜਿਹੇ ਹੋ ਜਾਣੇ।
ਨਿਆਣੇ ਦੀ ਖਾਤਰ ਨਿਆਣੇ ਤਾਂ ਹੋਰ ਘੜੀ ਨੂੰ ਉਦਾਂ ਦੇ ਹੋ ਜਾਣ।
ਬਸ ਕਰ ਭੈਣੇ, ਤੂੰ ਤਾਂ ਆਪਣੀ ਨਨਾਣ ਦੀ ਸਾਈਡ ਲੈਣੀ ਆ।
ਲੈ ਦੱਸ, ਉਹ ਮੈਨੂੰ ਕਹੀ ਜਾਂਦੀ ਹੈ ਵੀ ਤੂੰ ਆਪਣੀ ਸਾਲੀ ਦਾ ਪੱਖ ਲੈਣਾ।
ਦੱਸ ਕੀ ਕਰੀਏ, ਦੋ ਦਿਨ ਰਹਿ ਲਏ ਨਿਆਣੇ। ਨਿਆਣੇ ਤਾਂ
ਉਹ ਆ ਦੇ ਬਾਬਾ, ਅਸੀਂ ਸਮਾਨ ਚੱਕ ਕੇ, ਮੈਂ ਕੁੜੀਆਂ ਲੈ ਕੇ ਆਪਣੀਆਂ ਚੱਲ ਜਾਣਾ ਆ।
ਮੈਂ ਦੱਸ ਤੂੰ ਕਾਹਤੋਂ ਜਾਣਾ ਵਾ?
ਲੈ, ਉਧਰ ਉਹ ਕਹਿੰਦੀ ਮੈਂ ਉਹ ਬਾਬਾ ਆ ਦੇ, ਅੱਜ ਦੀ ਰਾਤ ਕੱਟ ਲਓ, ਕੋਈ ਨਹੀਂ।
ਨਹੀਂ, ਬੋਲਦੀ ਬਹੁਤ ਆ ਤੇਰੀ ਨਨਾਣ।
ਹੋਰ ਉਹ ਵੱਡੀ ਆ, ਮਾੜਾ ਜਿਹਾ ਜੇ ਉਹਨੂੰ ਕਹਿਤਾ ਜੀ ਉੱਚੀ ਨਹੀਂ, ਮੈਂ ਤੂੰ ਸਹਾਰ ਲੈਂਦੀ।
ਨਹੀਂ, ਅਸੀਂ ਚੱਲ ਜਾਣਾ। ਉਹ ਐਨਾ ਥੋੜੀ ਬੰਦੇ ਨੂੰ ਬੋਲਣਾ ਚਾਹੀਦਾ ਜਿੰਨਾ ਉਹ ਬੋਲਦੀ ਆ। ਕਿੰਨੀ ਲੜਾਕੀ ਆ ਉਹ।
ਉਹ ਮੇਰੀ ਭੈਣ ਹੈ, ਮੈਨੂੰ ਪਤਾ ਇੰਨਾ ਨਹੀਂ ਬੋਲਦੀ ਉਹ।
ਨਾ, ਬੋਲਦੀ ਨਹੀਂ ਉੱਥੇ।
ਚੱਲ ਕੁਛ ਨਹੀਂ ਰੋਟੀ ਬਣਾ ਲਈ ਆ ਮੈਂ।
ਦੇਖਦੇ ਤਾਂ ਆਣ ਕੇ।
ਹਾਂ।
ਆਓ ਬੈਠ ਕੇ, ਲਿਆਓ ਦੀਦੀ ਨੂੰ ਵੀ।
ਬੰਬੇ ਪੋ 80 90 ਪੂਰੇ 100, 100 लगा धागा, चोर निकल के भागा, चोर की बीवी बैठी थी, चूड़ा करके बैठी थी, चाय गरम कॉफी गरम, पीने वाला बेशरम।
ਤੇਰੇ ਸਿਰ ਬੀਟੀ ਹੈ, ਚੱਲ।
ਚੱਲ ਠੀਕ ਹੈ।
ਚਲੋ ਆਪਾਂ ਲੁਕਦੇ ਆ ਉੱਧਰ ਨੂੰ।
ਮੈਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਦਫਾ ਦਫਾ। S press.
ਮੈਂ ਲਾਤਾ।
ਹੁਣ ਇਹਦੀ ਵਾਰੀ ਆ ਗਈ।
ਲੈ ਦੱਸ, ਉਹ ਨਿਆਣੇ ਬਾਹਰ ਇਕੱਠੇ ਖੇਡਣ ਲੱਗੇ ਹੋ ਆ।
ਹੋਰ ਕਿਆ।
ਤਾਂ ਇਹਨਾਂ ਨੇ ਸਿਰ ਮਿੱਟੀ ਚੱਕੀ ਪਈ ਆ ਕੱਲ੍ਹ ਦੀਆਂ।
ਹੋਰ ਕਿਆ, ਇੱਕ ਉੱਧਰ ਬੈਠੀ ਐ, ਇੱਕ ਉੱਧਰ ਬੈਠੀ ਐ।
ਮੂੰਹ ਏਦਾਂ ਵੱਟਿਓ ਜਿੱਦਾਂ ਪਤਾ ਨਹੀਂ ਕੀ ਇਹਨਾਂ ਨੇ ਇੱਕ ਦੂਜੇ ਦਾ ਖਾ ਲਿਆ ਹੁੰਦਾ।
ਕੀ ਕਰੀਏ?
ਜੇ ਉਹਨੂੰ ਕਹਿੰਦੇ ਆ, ਉਹ ਕਹਿੰਦੀ ਆ ਤੂੰ ਆਪਣੀ ਸਾਲੀ ਦਾ ਪੱਖ ਕਰਦਾ। ਜੇ ਉਹਨੂੰ ਕਹਿੰਦੇ ਆ, ਉਹ ਕਹਿੰਦੀ ਆ ਤੂੰ ਆਪਣੀ ਭੈਣ ਦਾ ਪੱਖ
ਉਹ ਮੈਨੂੰ ਵੀ ਤੂੰ ਨਨਾਣ ਦੀ ਆ, ਤੂੰ ਨਨਾਣ ਦੀ ਆ, ਦੱਸ ਹੁਣ ਮੈਂ ਕੀ ਕਰਾਂ?
ਕੁਛ ਨਹੀਂ ਹਾਲ। ਤੇ ਨਿਆਣੇ ਦੀ ਖਾਤਰ ਕਾਹਦੀ ਲੜਾਈ ਦੱਸ?
ਹੋਰ ਕਿ ਨਿਆਣੇ ਤਾਂ ਦੇਖ ਲਓ ਫੇਰ ਇੱਕੋ ਜਿਹੇ। ਉਹਨਾਂ ਨੂੰ ਥੋੜੀ ਹੈਗਾ ਏ। ਚਲੋ ਦੇਖਦੇ ਆ ਹੁਣ।
ਦੱਸਦੇ ਆ ਨਾ, ਸਾਨੂੰ ਦੇਖ ਤਾਂ ਨਿਆਣੇ ਦੀ ਖਾਤਰ ਤੁਸੀਂ ਲੜਦੇ ਆ, ਉਹ ਇੱਕੋ ਜਿਹਾ ਆ, ਇਹ ਐਵੇਂ।
ਘਰ ਮੇਰੇ ਪੇ ਦਾ, ਬੈਠੀ ਇੱਥੇ ਪ੍ਰਧਾਨ ਬਣ ਕੇ। ਕੋਈ ਨਹੀਂ, ਦੱਸੂਗੀ ਇਹਨੂੰ ਮੈਂ ਪੇਜ ਦੇ ਕੋ।
ਰੋਬ ਮਾਰਦੀ ਆ, ਮੇਰੇ ਭਰਾ ਦਾ ਘਰ ਆ, ਮੇਰੇ ਪੇ ਦਾ ਘਰ। ਅਸੀਂ ਵੀ ਕੁੜੀ ਵਿਆਹ ਕੇ ਭੇਜੀ ਓ ਆ, ਸਾਡਾ ਵੀ ਉਨਾ ਹੀ ਹੱਕ ਆ, ਸਾਡੀ ਵੀ ਭੈਣ ਦਾ ਘਰ ਆ ਇਹ, ਕੋਈ ਜ਼ਿਆਦੇ ਨਹੀਂ ਹੈਗੀ। ਭਰਾ ਦਾ ਘਰ ਦੱਸਦੀ ਆ ਜਿਹੜੀ, ਰੋਬ ਮਾਰਦੀ ਆ, ਸਾਹ ਲੈਂਦੀ ਲੈ।
ਬੈਠੀ ਆ।
ਹੋਰ ਭੈਣ ਜੀ? ਭੈਣ ਜੀ, ਮੇਰੀ ਗੱਲ ਸੁਣੋ। ਕੀ ਨਿਆਣੇ ਦੀ ਖਾਤਰ ਲੜਨਾ ਤੁਸੀਂ?
ਉਹ ਹੀ ਜ਼ਿਆਦਾ ਬੋਲੀ, ਮੈਂ ਨਹੀਂ ਇੰਨਾ ਬੋਲੀ।
ਉਹ ਮੈਨੂੰ ਕਹਿੰਦੀ ਆ, ਤੁਸੀਂ ਇਹਨਾਂ ਨੂੰ
ਨਹੀਂ, ਮੈਂ ਨਹੀਂ ਬੋਲੀ। ਉਹਨੂੰ ਪਤਾ ਸੀ ਨਾ ਵੀ ਨਿਆਣੇ ਲੜ ਪਏ, ਉਹਦਾ ਫਰਜ਼ ਬਣਦਾ ਸੀ ਸਮਝਾਉਣ ਦਾ।
ਚਲ ਦੋ ਦਿਨ ਤੁਸੀਂ ਰਹਿਣ ਸ਼ਾਂਤੀ ਰਹੋ।
ਬੈਠੀ ਰਹਿ ਆਰਾਮ ਨਾਲ। ਜਿੱਦਾਂ ਦੀ ਆਈ ਉਹ ਤੂੰ, ਭਰਾ ਸਾਡਾ ਮਗਰ ਲਾਇਆ, ਉਹ ਤਾਂ ਅੱਗੇ ਨੀ ਸਾਨੂੰ ਚੱਜ ਨਾਲ ਪੁੱਛਦਾ ਹੈਗਾ।
ਦੱਸ।
ਬੈਠੀ ਆ ਤੇ ਰੋਬ ਮਾਰਦੀ
ਉਹਨੂੰ ਕਹਿੰਦੇ ਉਹਦੇ ਵੱਲੋਂ ਮਾੜੇ, ਤੈਨੂੰ ਕਹਿੰਦੇ ਤੁਹਾਡੇ ਵੱਲੋਂ ਮਾੜੇ, ਦੱਸ।
ਤੂੰ ਤਾਂ ਕਹਿਣਾ, ਤੂੰ ਤਾਂ ਆਪਣੀ ਭੈਣ ਦੀ ਸਾਈਡ ਲੈਣੀ ਆ। ਤੂੰ ਤਾਂ ਲੈਣੀ ਆ ਨਾ ਆਪਣੀ ਭੈਣ ਦੀ ਸਾਈਡ। ਤੂੰ ਉਹਨੂੰ ਥੋੜੀ ਮਾੜੀ ਕਹਿਣਾ ਆ, ਤੂੰ ਸਾਨੂੰ ਕਹਿਣਾ ਆ।
ਭੈਣ ਜੀ, ਮੈਂ ਤਾਂ ਪਰਸੋਂ ਦੀ ਉਹਨੂੰ ਹੀ ਕਹਿਣ ਲੱਗੀ ਹੋਈ ਆ, ਤੁਹਾਡੇ ਨਾਲ ਤਾਂ ਮੈਂ ਡਰਦੀ ਨੇ ਗੱਲ ਵੀ ਨਹੀਂ ਕੀਤੀ।
ਕੀ ਕਹਿੰਦੀ ਆ ਤੂੰ ਉਹਨੂੰ?
ਉਹਨੂੰ ਹੀ ਸਮਝਾਨੀ ਆ ਵੀ ਤੂੰ ਹੀ ਹੌਲੀ ਹੋ ਜਾ, ਤੂੰ ਹੀ ਹੌਲੀ ਹੋ ਜਾ, ਤਾਂ ਕੀ ਹੈ ਜੇ ਬੋਲ ਲਿਆ ਤਾਂ। ਨਿਆਣੇ ਖੇਡਦੇ ਆ, ਲੜ ਪਏ ਤਾਂ ਕੀ ਹੋਇਆ?
ਇੰਨਾ ਨਹੀਂ ਬੋਲਣਾ
ਉੱਤੋਂ ਤੁਸੀਂ ਮੈਨੂੰ ਭਰਾ ਭਰਾ, ਮੈਂ ਕਦੋਂ ਭਰਾ ਨੂੰ ਮਗਰ ਲਾਇਆ? ਭਰਾ ਤੁਹਾਡਾ ਹੀ ਆ।
ਬੜੇ ਚਾਵਾਂ ਨਾਲ ਆਈ ਸੀ, ਮੈਂ ਕਿਹਾ ਚੱਲ ਦੋ ਚਾਰ ਦਿਨ ਰਹਿ ਕੇ ਆਵਾਂਗੇ, ਕਿਆ ਇੱਥੇ ਰਹਿਣਾ ਸੀਗਾ, ਸਾਰਾ ਹੀ ਮੂਡ ਖਰਾਬ ਹੋ ਗਿਆ। ਅੱਛਾ, ਚੰਗਾ ਭੈਣੇ, ਮੈਂ ਨਿਆਣੇ ਲੈ ਕੇ ਚਲੇ ਹੀ ਜਾਣਾ ਆ।
ਓਹੋ ਬਾਬਾ, ਅਸੀਂ ਨੀ ਤੁਹਾਨੂੰ ਕਹਿੰਦੇ ਹੈਗੇ, ਜਾਓ। ਮੈਂ ਤਾਂ ਪਰਸੋਂ ਦੀ ਉਹਦੇ ਮੂਹਰੇ ਵੀ ਹੱਥ ਜੋੜੀ ਜਾਨੀ ਆ, ਤੁਹਾਨੂੰ ਵੀ ਕਹਿੰਦੇ ਆ, ਤੁਸੀਂ ਤਾਂ ਸੁਣਦੇ ਹੀ ਨਹੀਂ ਕਿਸੇ ਦੀ। ਕੋਈ ਗੱਲ ਨਹੀਂ।
ਨਿਆਣੇ ਚਾਰ ਛੁੱਟੀਆਂ ਹੋਈਆਂ ਸੀ, ਬੜੇ ਸ਼ੌਕ ਨਾਲ ਆਈ ਸੀ।
ਮੇਰੀ ਗੱਲ ਸੁਣਿਓ।
ਹਾਂ।
ਮੈਂ ਦੱਸ ਹੁਣ ਭੈਣ ਨਾਲ ਗੱਲ ਕਰਕੇ ਹਟੀ ਆ, ਉਹ ਵੀ ਤੱਤੀ ਹੋਈ ਹੋਈ ਆ, ਉਹਨੂੰ ਕਹਿੰਨੀ ਆ, ਉਹ ਵੀ ਮੇਰੇ ਮਗਰ ਪੈਂਦੀ, ਉਹਨੂੰ ਕਹਿੰਨੀ, ਉਹਨੂੰ ਸਮਝਾਈ ਜਾਂਦੀ ਪਰਸੋਂ ਦੀ, ਉਹ ਵੀ ਮੇਰੇ ਮਗਰ ਪੈਂਦੀ।
ਜੇ ਉਹਨੂੰ ਕਹਿੰਦੇ ਤਾਂ ਉਹ ਕਹਿੰਦੀ ਮੈਂ ਕੁੜੀਆਂ ਲੈ ਕੇ ਚੱਲ ਜਾਂਦੀ ਆ, ਜੇ ਉਹਨੂੰ ਮੈਨੂੰ ਲੱਗਦਾ ਇਹਨਾਂ ਦੀ ਲੜਾਈ ਸਾਡੀ ਨਾਲ ਲੜਾਈ ਕਰਾ ਜਾਣ ਇਹ।
ਹੋਰ ਕਿਆ। ਦੋ ਦਿਨ ਆਈਆਂ ਕੁੜੀਆਂ।
ਸੁੱਖ ਦੀ ਵੀ ਆਈਆਂ, ਸੁੱਖ ਦੀ ਵੀ ਜਾਣ, ਮੈਂ ਤਾਂ ਕਹਿੰਦਾ।
ਆਹੋ ਦੱਸ ਫਿਕਰ ਇਹ ਤਾਂ ਗੱਲ ਹੈਗੀ ਆ।
ਮੈਂ ਤਾਂ ਹੁਣ ਮੈਨੂੰ ਲੱਗਦਾ ਮੈਨੂੰ ਆਪਣੀ ਭੈਣ ਨੂੰ ਵੀ ਦਬਕਣਾ ਪੈਣਾ, ਮੰਨਦੀ ਨਹੀਂ ਹੈਗੀ ਪਰਸੋਂ ਦੀ, ਜਿੱਦਾਂ ਮਰਜ਼ੀ ਸਮਝਾਈ ਜਾਓ। ਇਹ ਮੁੜ ਕੇ ਕਹਿੰਦੀ ਆ ਸਹੁਰਿਆਂ ਮਗਰ ਲੱਗ ਗਿਆ, ਮੁੜ ਕੇ ਕਹਿਣਾ ਸਹੁਰਿਆਂ ਮਗਰ ਲੱਗ ਗਿਆ, ਭੈਣ ਨਾਲ ਏਦਾਂ ਕੀਤੀ ਆ।
ਉਹੀ ਤਾਂ ਹੈ ਨਾ, ਬੱਚਿਆਂ ਦੇ ਬੱਚੇ ਫੇਰ ਆ ਖੇਡਣ ਲੱਗੇ ਹੋਏ ਆ।
ਭੈਣ ਨੂੰ ਵੀ ਮੈਂ ਕਹਿ ਦੇਣਾ ਤਰੀਕੇ ਜਿਹਾ,
ਮੈਨੂੰ ਉਹ ਕਹਿੰਦੀ ਆ, ਮੇਰੀ ਭੈਣ ਕਹਿੰਦੀ ਆ, ਤੂੰ ਤਾਂ ਆਪਣੀ ਨਨਾਣ ਦੀ ਆ, ਤੂੰ ਤਾਂ ਆਪਣੀ ਨਨਾਣ ਦੀ ਆ।
ਹੁਣ ਵੀ ਕਹਿ ਦੂਗਾ ਜੇ ਤੇਰਾ ਦਿਲ ਨਹੀਂ ਕਰਦਾ ਨਾ ਆਈ ਗਾਂਹ ਨੂੰ। ਆਹ
ਚਲੋ ਦੇਖਦੇ ਆ। ਮੇਰੀ ਗੱਲ ਸੁਣੋ, ਸੁਣੋ ਗੱਲ ਸੁਣੋ, ਤੁਸੀਂ ਏਦਾਂ ਕਰੋ, ਜੀਜਾ ਜੀ ਨੂੰ ਫੋਨ ਕਰ ਦਿਓ।
ਉਹ ਮੈਂ ਬਿੱਟੂ ਨੂੰ ਫੋਨ ਕਰਦਾ ਭਰਾਵਾ ਲੈ ਜਾ ਆ ਕੇ ਆਹ ਉਹ ਮੈਂ ਸਮਝਾ ਦੂੰਗਾ ਉੱਥੇ ਆਣਾ, ਸਮਝ ਆਣੀ, ਸਮਝ ਆਣਾ ਉਹਨੇ ਗੱਲ, ਮੈਂ ਕਹਿਣਾ ਉਹਨੂੰ।
ਹੋਰ ਕਿਆ ਕਰ ਦੋ, ਆ ਹਾਂ ਆ ਜਾਣਗੇ। ਕਿਆ ਪਤਾ ਉਹਨਾਂ ਦੇ ਆਏ ਤੇ ਢੇਲੀਆਂ ਪੈ ਜਾਣ, ਏਦਾਂ ਦੇ ਦਿਨ ਰਹਿ ਲੈਣਾ ਨਾ।
ਆਹ
ਆਹੋ ਕਹਿ ਦੋ। ਠੀਕ।
ਮੇਰੇ ਤਾਂ ਭਰਾ ਦਾ ਘਰ, ਸਾਨੂੰ ਨੀ ਵਿਹਲੀਆਂ ਖਾਣੀਆਂ ਆਉਂਦੀਆਂ। ਵੀ ਇੱਥੇ ਪ੍ਰਧਾਨ ਬਣ ਕੇ।
ਭਰਾ ਦਾ ਘਰ ਆ, ਬੇਲੀਆਂ ਨੇ ਕਹਿੰਦੇ ਅਸੀਂ ਵੀ ਭਾਂਡੇ ਮਾਂਜ ਕੇ ਆਏ ਆ।
ਆਹੋ, ਭਰਾ ਮੇਰੇ ਦਾ ਹੀ ਘਰ ਆ, ਬੈਠੀ ਆ ਇੱਥੇ ਤੂੰ ਫੋਨ ਲੈ ਕੇ।
ਭਰਾ ਤੇਰੇ ਦਾ ਘਰ ਉੱਥੇ ਭਾਂਡੇ ਮਾਂਜ ਕੇ ਆਏ ਆ ਅਸੀਂ ਵੀ, ਸਾਨੂੰ ਵੀ ਨੀ ਆਦਤ ਹੈਗੀ ਵਿਹਲੇ ਬੈਠ ਕੇ ਖਾਣ ਦੀ।
ਭਾਂਡੇ ਮਾਂਜ ਕੇ ਆਈ ਆਂ। ਖਾਂਦੀ ਨੀ ਤੂੰ, ਖਾਂਦੀ ਨੀ ਤੂੰ, ਖਾਧਾ ਨੀ ਹੈਗਾ।
ਤੂੰ ਨੀ ਖਾਂਦਾ ਹੈਗਾ, ਫੇਰ ਤੂੰ ਝਾੜੂ ਮਾਰਦੀ ਸੁਣਾਣੀ ਆ।
ਭਾਂਡੇ ਮਾਂਜ ਕੇ ਸੁਣਾਉਂਦੀ ਆ ਤੂੰ। ਕੰਮ ਕਰ ਕੀਤਾ ਮੈਂ।
ਕੰਮ ਕੀਤਾ ਉੱਥੇ, ਤੂੰ ਨੀ ਖਾਂਦੀ, ਤੂੰ ਭੁੱਖੀ ਰਹਿੰਦੀ, ਤੂੰ ਵਰਤ ਰੱਖ ਕੇ ਆਈ ਓ।
ਖਾਂਦੀ ਨੀ ਹੈਗੀ। ਖਾਂਦੀ ਇੱਥੇ ਕੋਈ ਇੱਕ ਦੋ ਰੋਟੀਆਂ ਖਾਂਦਾ, ਥੱਬਾ ਰੋਟੀਆਂ ਦਾ ਖਾਂਦੀ ਤੇ ਬੈਠੀ ਆ ਫੋਨ ਲੈ ਕੇ।
ਉਹ ਤੇਰੇ ਨਾਲ ਤਾਂ ਘੱਟੇ ਹੀ ਖਾਂਦੀ ਹੋਣੀ ਆ, ਜਾ ਪਰੇ।
ਉਹ ਕੁੱਤੇ ਖਾਂਦੀ ਆ ਤੂੰ, ਦੇਖਦੀ ਆ ਮੈਂ ਤੈਨੂੰ।
ਹੋਰ ਆਹੋ, ਮੈਂ ਵੀ ਦੇਖਦੀ ਆ ਤੈਨੂੰ, ਐਵੇਂ ਭਾਸ਼ਣ ਦੇਈ ਜਾਂਦੀ ਆ।
ਕੰਮ ਕਰਦੀ ਇੱਥੇ ਤੂੰ ਬੈਠੀ ਆ ਇੱਥੇ ਤੂੰ।
ਜਾ ਜਾ ਪਰੇ, ਮੂੰਹ ਲੈ ਜਾ ਆਪਣਾ, ਐਵੇਂ ਲੈਕਚਰ ਦੇਈ ਜਾਂਦੀ ਆ।
ਬੈਠੀ ਆ ਆਰਾਮ ਨਾਲ, ਔਖੀ ਹੁੰਦੀ ਤੂੰ ਮੇਰੇ ਨਾਲ।
ਬੈਠੀ ਆ, ਔਖੀ ਹੁੰਦੀ ਉੱਥੇ, ਜਾ ਚੱਲ ਜਾ।
ਜਿੱਦਾਂ ਦੀ ਨਾ ਪਾਸੋਂ ਦੀ ਤੇਨਾ ਹੁੰਦੀ ਆ, ਜਦ ਅਸਲੇ ਦੀ ਹੁੰਦੀ ਤਾਂ ਭੱਜ ਜਾਂਦੀ ਇੱਥੋਂ।
ਅੱਛਾ, ਜਿੰਨੀ ਕੁ ਤੇਰੇ ਨਾਲ ਹੋਈ ਆ ਨਾ, ਤੂੰ ਵੀ ਹੁਣ ਨੂੰ ਗਈ ਆ ਹੁੰਦੀ ਇੱਥੋਂ।
ਆਹੋ, ਕੀ ਮੇਰੇ ਨਾਲ ਹੁੰਦੀ ਆ ਤੂੰ? ਭਰਾ ਦੇ ਘਰ ਆ ਮੈਂ, ਰੋਬ ਨਾਲ ਰਹਿੰਦੀ ਆ, ਮੈਂ ਰੋਬ ਨਾਲ ਰਹੂੰਗੀ ਆਪਣੇ।
ਮੈਂ ਵੀ ਆਪਣੇ ਭਰਾ ਦੇ ਭੈਣ ਦੇ ਘਰੇ ਆ, ਅਸੀਂ ਵੀ ਰੋਬ ਨਾਲ ਹੀ ਰਹੂੰਗੇ।
ਮੈਂ ਕਿਹਾ ਤੂੰ ਕੌਣ ਹੁੰਦੀ ਮੈਨੂੰ ਇੰਨੀ ਗੱਲ ਕਹਿਣ ਵਾਲੀ?
ਤੂੰ ਕੌਣ ਹੁੰਦੀ ਆ ਮੈਨੂੰ ਕਹਿਣ ਵਾਲੀ?
ਹੁੰਦੀ ਆ ਮੈਂ, ਤੂੰ ਬੈਠੀ ਕਿੱਦਾਂ ਇੱਥੇ?
ਬੈਠਣਾ ਆ,
3 ਦਿਨ ਹੋ ਗਏ ਤੈਨੂੰ ਕੁੱਤੇ ਖਾਣੀ ਇੰਨੀ ਹੁੰਦੀ ਆ, ਅਸਲੇ ਦੀ ਹੁੰਦੀ ਤਾਂ ਨਿਕਲ ਜਾਂਦੀ ਇੱਥੋਂ।
ਤੇਰੇ ਨਾਲ ਕਿਹੜਾ ਘੱਟ ਹੁੰਦੀ ਆ? ਜਾ ਪਰੇ, ਤੂੰ ਵੀ ਇੱਥੋਂ ਤਿੱਤਰ ਹੋਈ ਹੁੰਦੀ ਹੁਣ ਨੂੰ।
ਬੈਠੀ ਆ ਇੱਥੇ ਤੂੰ ਕਿੱਥੋਂ। ਮੇਰੀ ਗੱਲ ਸੁਣ, ਜਾਂ ਇੱਥੇ ਰਹੂੰਗੀ ਤੂੰ ਜਾਂ ਰਹੂੰਗੀ ਮੈਂ। ਮਾਰਦੀ ਵੀਰੇ ਨੂੰ ਬਾਜ ਮੈਂ। ਵੀਰੇ ਵੀਰੇ ਗੱਲ ਸੁਣ, ਮਾਰ ਲੈ ਆਪਣੀ ਭੈਣ ਨੂੰ ਬਾਜ, ਡਰਦੀ ਨੀ ਮੈਂ ਤੇਰੀ ਭੈਣ ਤੋਂ।
ਕੋਈ ਨੀ, ਮੈਂ ਵੀ ਆਪਣੀ ਭੈਣ ਨੂੰ ਹਾਕ ਮਾਰ ਲੈਂਦੀ ਆ। ਹਾਂ, ਤੂੰ ਜ਼ਿਆਦਾ ਨੀ ਹੈਗੀ, ਮੈਂ ਵੀ ਨੀ ਡਰਦੀ ਹੈਗੀ ਤੇਰੇ ਕੋਲੋਂ, ਨਾਲੇ ਤੇਰੇ ਭਰਾ ਤੋਂ।
ਆਹੋ।
ਮੈਂ ਨੀ ਹਟਦੀ ਨੀ ਹੈਗੀ।
ਵੀਰੇ
ਉਹ ਕੀ ਗੱਲ ਹੋ ਗਈ ਹੁਣ?
ਮੇਰੀ ਇੱਕ ਗੱਲ ਸੁਣ ਲਾ, ਜਾਂ ਸਾਲੀ ਪੱਲੇ ਰੱਖ ਜਾਂ ਮੈਨੂੰ ਪੱਲੇ ਰੱਖ।
ਹਾਂ, ਉਹ ਮੇਰਾ ਦੋਹਾਂ ਨੂੰ ਪੱਲੇ ਰੱਖੀ ਜਾਂਦਾ, ਪਰਸੋਂ ਦਾ ਮਿਹਨਤਾਂ ਕਰੀ ਜਾਂਦਾ ਤੁਹਾਡੀਆਂ।
ਤੇ ਬੋਲਦੀ ਕਿੱਦਾਂ ਉਹ?
ਤੂੰ ਘੱਟ ਬੋਲਦੀ ਆ, ਹਟਦੀ ਹੈ ਨੀ।
ਉਹ ਆ ਤੇਰਾ ਇਹ ਇਹਨਾਂ ਦਾ ਨਿਬੇੜ ਕੰਮ।
ਤੈਨੂੰ ਕੀ ਕੀ ਹੋਣਾ, ਬੈਠੀ ਤੇ ਫੋਨ ਲੈ ਕੇ ਤੂੰ।
ਹੁਣ ਕੀ ਹੋ ਗਿਆ ਇਹਨਾਂ ਨੂੰ?
ਕੀ ਚਾਰ ਭਾਂਡੇ ਮਾਂਜ ਲਏ ਆ ਤਾਂ ਉਹ ਹੀ ਸੁਣਾਈ ਜਾਂਦੀ ਆ।
ਭੈਣ ਦਾ ਤੂੰ ਵੀ ਚੁੱਪ ਨਹੀਂ ਕਰਦੀ, ਤੂੰ ਵੀ ਨਹੀਂ ਚੁੱਪ ਕਰਦੀ, ਤੂੰ ਵੀ ਨਹੀਂ ਚੁੱਪ ਕਰਦੀ ਸੀ।
ਚਾਰ ਭਾਂਡੇ ਨੀ ਮਾਂਜ ਲਏ।
ਉਹ ਮੈਨੂੰ ਕਹਿੰਦੀ ਤੂੰ ਵਿਹਲੀ ਰੋਟੀਆਂ ਖਾਂਦੀ ਆ।
ਉਹ ਨਿਆਣਿਆਂ ਖਾਤਰ ਤੁਸੀਂ ਲੜਦੀਆਂ, ਨਿਆਣੇ ਪਰਸੋਂ ਦੇ ਫੇਰ ਉਹਦੇ ਉੱਦੇ ਖੇਡਦੇ ਆ, ਤੁਸੀਂ ਸਾਡਾ ਵੀ ਨਾਲ ਜਲੂਸ ਕੱਢਿਆ ਆ।
ਉਹ ਇਹੀ ਨੀ ਹਟਦੀ ਹੈਗੀ ਬੋਲਣ।
ਤੂੰ ਭੈਣ ਸਿਆਣੀ ਆ, ਤੂੰ ਸਾਨੂੰ ਕੀ ਸਮਝਾਉਣਾ, ਤੂੰ ਤਾਂ ਆਪ ਉਦਾਂ ਦੀ ਹੋਈ ਆ।
ਸਿਆਣ
ਹੋਰ
ਆਹ ਕਰ ਗੱਲ ਏਦਾਂ ਆ ਕੇ
ਤੂੰ ਤਾਂ ਨਹੀਂ, ਤੂੰ ਤਾਂ ਸਾਲਿਆ ਸਹੁਰਿਆਂ ਦਾ ਪਹਿਲਾਂ ਹੀ ਆ ਤੂੰ ਤਾਂ।
ਕੀ ਸਾ ਮੈਂ ਤੈਨੂੰ ਕਿੱਥੇ ਨਹੀਂ ਦੇ ਜਾਂਦਾ।
ਚੰਗਾ ਭਰਾਵਾ, ਮੈਂ ਨੀ ਮੁੜ ਕੇ ਆਉਂਦੀ, ਤੂੰ ਰੱਖ ਇਹਨੂੰ ਪੱਲੇ ਰੱਖ ਤੂੰ, ਮੈਂ ਨੀ ਬੈਠਣਾ।
ਉਹ ਤੂੰ ਬਾਬਾ ਉਹ ਬਹਿ ਜਾ, ਇੱਕ ਮਿੰਟ ਬਹਿ ਜਾ, ਚੱਲ ਜਾਣਾ ਪਰਸੋਂ ਦੀ ਮੈਂ ਚੱਲੀ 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 ਮੈਂ।
ਚਲੋ ਨਿਆਣੇ ਚੱਕੋ ਆਪਣੇ ਕੱਪੜੇ, ਚੱਕੋ ਆਪਣੇ ਕੱਪੜੇ ਲੈ ਕੇ ਆਓ, ਚੱਲੀਏ, ਅਸੀਂ ਨੀ ਇੱਥੇ ਹੁਣ ਰਹਿਣਾ।
ਉਹ ਬਾਬਾ, ਹੁਣ ਕੀ ਹੋ ਗਿਆ?
ਉਹ ਕੁਛ ਨਹੀਂ ਹੋਣਾ ਕੀ ਹੈ, ਮੈਂ ਬੈਠੀ ਫੋਨ ਦੇਖਦੀ ਸੀਗੀ, ਕਹਿੰਦੀ ਆਪਣੇ ਭਰਾ ਦੇ ਘਰੇ ਅਸੀਂ ਵਿਹਲੇ ਨਹੀਂ ਖਾਂਦੇ ਹੈਗੇ, ਕੰਮ ਕਰਕੇ ਹੀ ਖਾਂਦੇ ਆ ਕਹਿੰਦੀ।
ਦੱਸ, ਮੈਂ ਤੈਨੂੰ ਪਰਸੋਂ ਦੀ ਚੁੱਪ ਕਰਾਈ ਜਾਨੀ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਤੂੰ ਵੀ ਨਹੀਂ ਹਟਦੀ ਹੈਗੀ।
ਰੋਟੀਆਂ ਸੁਣਾਉਣ ਲੱਗੀ।
ਕੀ ਕਰੀਏ?
ਉਹ ਮੈਂ ਤਾਂ ਕੁਛ ਭੈਣੇ ਬੋਲਦੀ ਨਹੀਂ, ਉਹੀ ਨਹੀਂ ਹਟਦੀ, ਲਾ ਲਾ ਕੇ ਗੱਲਾਂ ਕਰੀ ਜਾਂਦੀ ਆ।
ਦੱਸ।
ਕਹਿੰਦੀ ਐਨੇ ਇੰਨੀਆਂ ਰੋਟੀਆਂ ਖਾਂਦੀ ਆ, ਕੋਈ ਇੱਕ ਦੋ ਖਾਂਦਾ ਹੋਊਗਾ, ਤੂੰ ਤਾਂ ਥੱਬੇ ਦੇ ਥੱਬੇ ਖਾਂਦੀ ਮੈਨੂੰ ਕਹਿੰਦੀ।
ਉਹ ਮੇਰੀ ਗੱਲ ਸੁਣੋ, ਉਹ ਆਂਦਾ ਬਿੱਟੂ ਇਹਨੂੰ ਲੈਣ।
ਲੈ ਦੱਸ।
ਨਹੀਂ, ਅਸੀਂ ਚੱਲੇ ਆ ਹੁਣ, ਚੱਲ ਜਾਣਾ।
ਉਹ ਆਣਾ ਨੂੰ ਮੈਂ ਕੀਤਾ ਵਾ ਆਣਾ ਉਹ ਲੈਣ।
ਉਹ ਬਾਬਾ ਫੋਨ ਕੀਤਾ ਹੋਇਆ ਜੀਜੇ ਨੂੰ, ਆਉਂਦਾ ਉਹ, ਕੱਲ ਦਾ ਹੀ ਫੋਨ ਕੀਤਾ ਹੋਇਆ ਸੀ ਨਾ।
ਹਾਂ,
ਹੂੰ ਹੂੰ
ਆਪਣੇ ਤੇ ਜੀਜੇ ਨੂੰ ਅਸੀਂ ਨਹੀਂ ਕਰ ਸਕਦੇ।
ਆਹ
ਹਾਂ,
ਚੱਲ ਕੋਈ ਨੀ, ਅਸੀਂ ਚਲੇ ਜਾਣਾ ਸੀ, ਉਹਨੂੰ ਕਾਹਤੇ ਸੱਦਿਆ ਹੁਣ ਤੁਸੀਂ?
ਆਹੋ, ਆਉਂਦੇ ਹੁਣ ਲੈਣ ਫਿਰ।
ਬਾਬੇ ਹੁਣ ਦੱਸਾਂਗੇ ਨਾ ਨਾਲੇ ਤੁਸੀਂ ਕਿੱਦਾਂ ਸਾਡਾ ਜਲੂਸ ਕੱਢਿਆ ਰਲ ਕੇ ਤੁਹਾਨੂੰ।
ਤੁਸੀਂ ਦੱਸ, ਆਪ ਤਾਂ ਤੁਸੀਂ ਲੜੀ ਜਾ, ਤੁਸੀਂ ਸਾਡਾ ਘਰ ਵਿਗਾੜਨ ਨੂੰ ਫਿਰਦੇ ਹੋ ਤੁਸੀਂ ਤਾਂ।
ਤੁਸੀਂ ਤਾਂ ਸਾਡਾ ਆਪ ਵਿੱਚ ਲੜਾਈ ਕਰਨੀ
ਨਾ ਉਹ ਦੇਖਦੇ ਭਰਾ ਦਾ ਘਰ ਆ, ਨਾ ਤੂੰ ਦੇਖਦੀ ਵੀ ਭੈਣ ਦਾ ਘਰ ਆ, ਵੀ ਅਸੀਂ ਕਿਸ ਤਰ੍ਹਾਂ ਕਰੀਏ।
ਤਾਂ ਸਾਨੂੰ ਵੀ ਤੰਗ ਕੀਤਾ।
ਓਹੋ, ਮੈਂ ਤਾਂ ਤੁਹਾਡੇ ਸਾਹਮਣੇ ਦੱਸੀ ਜਾਨੀ, ਮੈਂ ਬੋਲੀ ਆ, ਮੈਂ ਤਾਂ ਫੋਨ ਲੈ ਕੇ ਬੈਠੀ ਸੀਗੀ।
ਉਹ ਵੀ ਏਦਾਂ ਹੀ ਕਹੀ ਜਾਂਦੇ ਵੀ ਮੈਂ ਤਾਂ ਕੁਛ ਕਿਹਾ ਨੀ, ਕੁਛ ਕਿਹਾ ਨੀ।
ਲੈ, ਉਹ ਹੁਣ ਅੰਦਰ ਬੈਗ ਲਾਪੀ ਬੈਗ ਤਿਆਰ ਕਰ।
ਦੱਸ,
ਉਹ ਮੇਰੇ ਨਾਲ ਰੋਕੀ ਵੀ ਨਾ ਹੁਣ ਜਾਂਦੀ ਜਾਣ ਦੇ ਕਿ ਨਹੀਂ ਮੰਨਣਾ ਤਾਂ ਫਿਰ।
ਲੈ ਦੱਸ ਤਾਂ।
ਆਹ
ਹੋਰ ਵੀ ਤੁਸੀਂ ਘਰ ਦੋ ਛੁੱਟੀਆਂ ਕੱਟਣ ਆਏ ਹੋ, ਆਰਾਮ ਨਾਲ ਰਹੋ।
ਉਹ ਜਾ ਬਾਬਾ, ਜੇ ਜਾਣਾ ਹੀ ਆ ਵੀ ਹੁਣ ਕੀ ਕਰੀਏ, ਕਿੰਨਾ ਕੁ ਕਰ ਸਕਦੇ ਆ ਅਸੀਂ। ਆਹ ਲੈ, ਚੱਲ ਕੇ ਤਿਆਰ ਹੋ ਗਈ ਨਿਆਣੇ ਲੈ ਕੇ।
ਹੋਰ ਚਲੋ ਦੇਖੀ ਜਾਊਗਾ, ਜਾਂਦੇ ਜਾਣ ਦਿਓ।
ਠੀਕ ਹੈ, ਚੰਗਾ ਛੁੱਟੀਆਂ ਕੱਟਣ ਆਈਆਂ ਇਹਨਾਂ ਦੀ, ਜਿਹੜੀ ਸਾਨੂੰ ਘਰੋਂ ਕੱਢ ਦੇਣਾ, ਐਸਾ ਐਸਾ ਕਰਦੀਆਂ ਨੇ।
ਲੈ ਆ ਜੀਜਾ ਵੀ ਆ ਗਿਆ,
ਹਾਂਜੀ, ਹੋਰ ਭਾਈ ਸਾਹਿਬ ਕਿੱਦਾਂ ਹਾਲ ਜੀ?
ਹਾਂ, ਵਧੀਆ ਵਧੀਆ।
ਇਹ ਵੀ ਕੰਮ ਤੋਂ ਹੀ ਆ ਗਏ ਸਿੱਧਾ ਲੱਗਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀਜਾ ਜੀ।
ਹੋਰ ਕਿੱਦਾਂ ਜੀ, ਠੀਕ ਠਾਕ? ਹਾਂ, ਕੀ ਗੱਲ ਹੋ ਗਈ, ਫੋਨ ਕੀਤਾ ਸੀਗਾ? ਇਹ ਤਾਂ ਕਹਿੰਦੀ 2-4 ਦਿਨ ਰਹਿ ਕੇ ਆਉਣਾ ਆ।
ਉਹ ਭਰਾਵਾ ਕੀ ਤੈਨੂੰ ਦੱਸੀਏ, ਉਹ ਤਾਂ ਦੁਖੀ ਹੋਏ ਪਏ ਆ।
ਉਹ ਮੈਂ ਤਾਂ ਕੰਮ ਤੋਂ ਵੀ ਸਿੱਧਾ ਹੀ ਆ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ।
ਉਹ ਭਰਾਵਾ ਉਧਰ ਵੱਡੀ ਭੈਣ ਆ ਗਈ, ਤੂੰ ਇਹ ਭਰਾਵਾ ਨਿਆਣੇ ਕਿਤੇ ਲੜ ਪਏ ਮਾੜਾ ਮੋਟਾ ਤਾਂ ਨਿਆਣੇ ਦੀ ਖਾਤਰ ਤੰਗ ਕੀਤਾ ਪਿਆ।
ਅੱਛਾ,
ਦੋਏ ਜਣੀਆਂ ਆਪਸ ਵਿੱਚ ਘੜੀ ਘੜੀ ਫਸਦੀਆਂ, ਹੱਥ ਜੋੜ ਜੋੜ ਕੇ ਰੱਖੀਆਂ।
2 ਦਿਨ ਹੋ ਗਏ ਜੀਜਾ ਜੀ ਸਾਨੂੰ ਤਾਂ,
ਉਹ ਭੈਣ ਸਾਡੀ ਹੁਣ ਉਹਨੂੰ ਕਿਹਾ ਤਾਂ ਉਹ ਬੈਗ ਅੰਦਰ ਤਿਆਰ ਕਰਕੇ ਬਹਿ ਗਈ।
ਉਹ ਬੈਗ ਤਿਆਰ ਕਰਕੇ ਬੈਠੇ।
ਜੇ ਇਹਨੂੰ ਕਹਿੰਦੇ ਆ ਤਾਂ ਇਹ ਬੈਗ ਤਿਆਰ ਕਰਕੇ ਤੁਰ ਪੈਂਦੀ ਭੈਣ।
ਭੈਣ ਕਿੱਥੇ ਆ? ਮੈਂ ਪੁੱਛਦਾ ਕੀ ਗੱਲ ਹੋ ਗਈ ਆ।
ਉਹ ਭੈਣ ਤਾਂ ਵਿਚਾਰੀ ਅੰਦਰ ਬੈਠੀ, ਉਹ ਭਰਾਵਾ ਦੋਏ ਵੀ ਕਰਦੇ
ਤੂੰ ਹੀ ਕੋ ਸਮਝ, ਤੂੰ ਨਾ ਕਿਉਂ ਲੜਦੀ ਆ? ਹੈ
ਮੈਂ ਕਿੱਥੋਂ ਲੜਦੀ, ਉਹੀ ਬਹੁਤ ਬੋਲਦੀ ਆ।
ਹਾਂ ਬੋਲਦੀ, ਤੇਰੇ ਮੂੰਹ ਚ ਪਾਨ ਪਾਇਆ, ਤੂੰ ਨਹੀਂ ਬੋਲਦੀ।
ਉਹ ਲੜਾਕੀ ਬਹੁਤ ਆ ਇਹ ਭੈਣ ਇਹਨਾਂ ਦੀ।
ਭੈਣ ਕਿੱਥੇ? ਮੈਂ ਕਰਦਾ ਗੱਲ। ਅੰਦਰ
ਅੰਦਰ ਹੀ ਬੈਠੀ।
ਚੱਲ ਕਰ ਲਈਆਂ ਗੁੱਤਾਂ ਤੁਸੀਂ? ਆ ਤਿਆਰ ਹੀ ਆ ਨਾ ਹੁਣ।
ਆ। ਭੈਣ ਜੀ ਸਤਿ ਸ੍ਰੀ ਅਕਾਲ।
ਔਰ ਚਲੀ ਹੁਣ। ਸਤਿ ਸ੍ਰੀ ਅਕਾਲ, ਹੋਰ ਸੁਣਾ?
ਠੀਕ ਠਾਕ, ਹੋਰ ਕਿੱਦਾਂ ਬੱਚੇ ਠੀਕ ਆ?
ਹਾਂ ਠੀਕ ਆ ਨਿਆਣੇ, ਛੁੱਟੀਆਂ ਇੱਥੇ ਚਾਰ ਦਿਨਾਂ ਨੂੰ।
ਹਾਂ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ, ਲੜਨ ਲੱਗੀਆਂ?
ਕੁਛ ਨੀ, ਕੁਛ ਨੀ ਹੋਇਆ, ਆਈ ਉਹ।
ਉਹ ਗੱਲ ਸੁਣ ਲਓ, ਜੇ ਤੁਹਾਨੂੰ ਵੱਧ ਘੱਟ ਕਹਿ ਤਾ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਤੁਸੀਂ ਜਿਗਰਾ ਕਰੋ। ਅੱਛਾ,
ਤੂੰ ਕਾਹਤੇ ਮਾਫੀ ਮੰਗਣੀ? ਉਹ ਮੇਰਾ ਭਰਾ ਨਾ ਮੇਰਾ ਬਣਿਆ, ਤੂੰ ਕਾਹਦੇ ਮੇਰੇ ਤੋਂ ਮਾਫੀਆਂ ਮੰਗਣੀਆਂ ਆ?
ਉਹ ਤੁਹਾਡਾ ਹੀ ਆ, ਹੋਰ ਕਿਹਦਾ? ਅਸੀਂ ਵੀ ਤੁਹਾਡੇ ਹੀ ਆ, ਅਸੀਂ ਕਿਹਦੇ ਆ?
ਅੱਛਾ ਚਲੋ ਨਿਆਣਿਓ, 4 ਦਿਨ ਰਹਿਣ ਆਈ ਸੀ ਤਾਂ ਇੱਥੇ ਪੁੱਤ ਕਲੇਸ਼ ਰਿਹਾ ਸਾਡੇ।
ਕਮਾਲ ਦੀ ਗੱਲ ਆ।
ਹਾਂ ਚਲੋ ਦੇਖਾਂਗੇ ਕਦੋਂ ਫੇਰ ਆ ਹੁੰਦਾ ਆ। ਚੱਲੀਏ।
ਹੁਣ ਫਿਰ ਜਾਣਾ ਹੀ ਆ ਤੂੰ?
ਮੈਂ ਚੱਲੀ ਆ ਹੁਣ, ਮੈਂ ਨਹੀਂ ਹੁਣ ਰਹਿਣਾ।
ਮਰਜ਼ੀ ਆ ਫਿਰ, ਕੀ ਕਰ ਸਕਦੇ ਭਰਾਵਾ।
ਨਾ ਤੂੰ ਰੱਖ ਉਹਨੂੰ।
ਮੇਰੀ ਗੱਲ ਸੁਣ ਲਾ, ਜੇ ਤੂੰ ਨਹੀਂ ਰਹਿਣਾ ਨਾ, ਅਸੀਂ ਉਹਨੂੰ ਵੀ ਰੱਖਣਾ, ਅਸੀਂ ਉਹਨੂੰ ਵੀ ਕਹਿਣਾ ਆਪਾਂ ਵੀ ਤੂੰ ਹੀ ਆਪਣੇ।
ਕਿੱਡਾ ਕਲੇਸ਼ ਪਾਇਆ ਨਹੀਂ ਗਾ ਕੇ।
ਨਹੀਂ, ਤੂੰ ਉਹਨੂੰ ਰੱਖ।
ਹਾਂ ਨਹੀਂ ਅਸੀਂ ਹਾਂ
ਆ ਜਾ ਮੇਰਾ ਪੁੱਤ, ਚਲੋ ਆ ਜਾਓ, ਚੱਲੀਏ ਆਪਾਂ, ਚੱਲੀਏ ਹੁਣ।
ਮਰਜ਼ੀ ਤੁਹਾਡੀ।
ਆਵਾਂਗੇ ਹੁਣ ਕਿਸੇ ਗੱਲ ਨਾਲ ਹੀ ਆਵਾਂਗੇ ਵੀਰੇ। ਆ ਲੈ ਬਾਬਾ, ਤੂੰ ਇਹਨੂੰ ਰੱਖ ਪੱਲੇ, ਮੈਂ ਚੱਲੀ। ਮੈਂ ਨਹੀਂ ਵੀਰੇ ਮੁੜ ਕੇ ਵੜਨਾ ਇੱਥੇ।
ਚੱਲ ਭੈਣ ਤੇਰੀ ਮਰਜ਼ੀ ਆ।
ਤੂੰ ਆਪਣੇ ਸਾਲਿਆਂ ਸਹੁਰਾ ਸਾਲੀਆਂ ਨੂੰ ਮਿਲ।
ਨਹੀਂ ਮੈਂ ਹੁਣ ਮੈਂ
ਤੂੰ ਮੇਰਾ
ਹਾਂ।
ਨਹੀਂ, ਮੈਂ ਨਹੀਂ, ਬਹੁਤ ਹੋ ਗਈ ਮੇਰੇ ਨਾਲ ਬਾਬੋ, ਬਹੁਤ ਹੋ ਗਏ ਮੇਰੇ ਨਾਲ। ਏਦਾਂ ਕਦੀ ਨਹੀਂ ਸੀ ਅੱਜ ਤੱਕ ਹੋਈ ਮੈਨੂੰ। ਮੈਨੂੰ ਵਿਆਹ ਹੀ ਗਏ ਨੂੰ ਵੀ 20 ਸਾਲ ਹੋ ਗਏ, ਮੇਰੇ ਨਾਲ ਹੋਈ ਨਹੀਂ ਸੀ ਜਿੱਦਾਂ ਐਤਕੀ ਮੇਰੇ ਨਾਲ ਕੁੱਤ ਕਲੇਸ਼ ਹੋਇਆ ਆ। ਚੰਗਾ, ਤੁਸੀਂ ਰਾਜੀ ਖੁਸ਼ੀ ਰਹੋ ਆਪਣੇ ਘਰ।
ਚੱਲ ਤੇਰੀ ਮੈਂ ਚੜਾ ਆਵਾਂ।
ਚਲੋ ਪੁੱਤ। ਹਾਂ ਨਾ, ਚੱਲ ਜਾਣਾ ਆਟੋ, ਚੱਲ ਜਾਣਾ।
ਚਾਹ ਤੂੰ ਬਣਾਓ, ਇਹਨੂੰ ਚੱਲ ਚਾਹ ਬਣਾ।
ਉਹ ਨਹੀਂ ਭਰਾਵਾ, ਆ ਦੇ ਜਦ ਭੈਣ ਚਲ ਗਈ। ਚੱਲ ਤੁਰ, ਤੂੰ ਵੀ ਚੱਲ, ਇਹਨੂੰ ਵੀ ਨਾਲ ਲੈ ਕੇ ਚੱਲਣਾ। ਚੱਲ ਤੁਰ ਉੱਠ।
ਇਹਨੂੰ ਵੀ ਮੈਂ ਨਹੀਂ ਰੋਕਣਾ ਹੁਣ, ਜਿੱਥੇ ਉਹ ਗਈ ਉੱਥੇ ਇਹ ਵੀ
ਚੱਲ ਤੁਰ ਉੱਠ ਚਲੀਏ।
ਅਸੀਂ ਭਰਾਵਾ ਰੱਖਣਾ।
ਜਾਵੇ। ਆਵਾਜ਼ ਮਾਰੋ ਨਿਆਣਿਆਂ ਨੂੰ, ਜਾਓ।
ਹਾਂ, ਮੈਂ ਭਰਾਵਾ ਕਦੇ ਆਉਂਗਾ ਫੇਰ ਪੀ ਜਾਵਾਂਗੇ ਜਾਂ ਹੋਰ। ਇੰਨੀ ਕਲੇਸ਼ ਖੜਾ ਕੀਤਾ ਆ ਕੇ। ਚਲੋ ਨਿਆਣੋ, ਆਓ ਇੱਧਰ।
ਆਟੋ ਵੀ ਦੇਖਣੀ ਆ ਆਪਾਂ ਆ ਫੇਰ ਬੱਸ ਦਾ ਟਾਈਮ ਆ, ਬੱਸ ਨਾ ਨਾ ਨਿਕਲ ਜਾਵੇ ਫਿਰ। ਆਹੋ, ਅਸੀਂ ਨੀ ਮੁੜ ਕੇ ਆਉਣਾ ਹੈਗਾ ਤੇਰੇ ਨਾਨਕਿਆਂ ਦੇ। ਇੰਨਾ ਲੜਦੀ ਆ ਕਿਤੇ ਉਹ, ਆਪਣੇ ਨਿਆਣੇ ਸਮਝਾਉਂਦੀ ਨੀ ਹੈਗੀ, ਤਾਂ ਮੇਰੇ ਨਿਆਣੇ ਨੂੰ ਦਾਬ ਕਰਨ ਲੱਗ ਪਈ।
ਹੋਰ ਗਈਆਂ।
ਨਿਆਣਿਆਂ ਦੀ ਖਾਤਰ ਕਲੇਸ਼ ਕਰਕੇ ਦੱਸ ਰਾਹ ਪਏ ਆ।
ਇਹ ਆਪਣੇ ਘਰ ਵਿੱਚ ਪਤਾ ਨਹੀਂ ਕਿੱਦਾਂ ਰਹਿੰਦੀਆਂ ਹੋਣੀਆਂ ਇਹ।
ਪਤਾ ਨਹੀਂ ਕਿੱਦਾਂ ਰਹਿੰਦੀਆਂ ਦਰਾਣੀਆਂ ਜਠਾਣੀਆਂ ਨੇ, ਮੈਨੂੰ ਤਾਂ ਸਮਝ ਲੱਗਦੀ।
ਉਹ ਦਰਾਣੀਆਂ ਜਠਾਣੀਆਂ ਨਾਲ ਕਿਆ ਕਰਦੀਆਂ ਹੋਣੀਆਂ ਇਹ। ਦੱਸ, 2 ਦਿਨ ਹੋ ਗਏ ਵੀ ਹਾਏ ਤੋਬਾ ਕੀਤੀ ਸੀ, ਕੰਨਾਂ ਨੂੰ ਹੱਥ ਲਵਾਏ ਹੋਏ ਸੀ।
ਹੋ ਬਾਈ। ਹਾਂ, ਤਾਂ ਨਾ ਇਕੱਠੀਆਂ ਹੋਣ ਹੋਰ।
ਮਾੜਾ ਜਿਹਾ ਤਾਂ ਹੋਰ ਮਾੜਾ ਜਿਹਾ ਤਾਂ ਸੁੱਖ ਦਾ ਸਾਹ ਆਵੇ ਵੀ।
ਉਹਨੂੰ ਵਿਚਾਰੇ ਨੂੰ ਚਾਹ ਵੀ ਨਹੀਂ ਪੀਣ ਦਿੱਤੀ, ਉਹਦੇ ਵਿਚਾਰਾ ਚਲ ਗਿਆ ਝੂਠਾ ਹੋਇਆ।
ਹਾਂ, ਹੋਰ ਕਿਆ ਕਿਆ ਕਰੇ ਜੀਜਾ ਵਿਚਾਰਾ, ਕਿਆ ਕਰੇ, ਫਸਿਆ ਹੋਇਆ ਉਹ।
ਕੀਤੀਆਂ ਇਹਨਾਂ ਦੀਆਂ ਉਹ ਵਿਚਾਰਾ। ਚੱਲ ਮੈਂ ਉਹਨੂੰ ਕਰੂੰਗਾ ਫੋਨ ਤੇ ਗੱਲ ਭਰਾਵਾ, ਕਹਿਣਾ ਹੁਣ ਤੂੰ ਮਾਂ ਨਾ ਰੱਖੇ।
ਆਹੋ ਚਲੋ, ਕੋਈ ਨੀ, ਚਲ ਠੀਕ।
ਚਲੋ ਠੀਕ ਆ।
ਨਹੀਂ ਅਮਰਜੀਤ, ਮੈਂ ਚੱਲ ਜਾਣਾ, ਉੱਥੇ ਆਟੋ ਹੈਗੀ, ਨਿਆਣੇ ਬਥੇਰੇ ਟੁੰਨਦੇ।
ਅੱਛਾ ਚਲ ਠੀਕ ਆ, ਚੰਗਾ ਫਿਰ।
ਹਾਂ ਚੱਲ ਠੀਕ ਆ।
ਦੁਰ ਫੜੇ ਹੂੰ ਤੁਹਾਡੇ।
ਕੀ ਹੋਇਆ?
ਏਦਾਂ ਕਾਹਤੇ ਬੋਲਦਾ ਤੂੰ?
ਦੇਖ, ਇੱਥੇ ਆ ਕੇ ਤੁਹਾਨੂੰ ਰਿਸ਼ਤੇਦਾਰੀ ਚੇਤੇ ਆ ਗਈ ਆ। ਉੱਥੇ ਤੁਸੀਂ ਜਲੂਸ ਕੱਢਦੀਆਂ ਆਈਆਂ, ਉੱਥੇ ਰਹਿਣ ਆਈਆਂ ਕਿ ਉਹਨਾਂ ਦਾ ਜਲੂਸ ਕੱਢਣ ਆਈਆਂ ਸੀ ਘਰ 'ਚ?
ਇਹ ਕਿਹੜਾ ਘੱਟ ਸੀ, ਇਹ ਵੀ ਬਥੇਰਾ ਬੋਲੀ ਆ। ਇਹਨੇ ਆਪਣੇ ਨਿਆਣੇ ਨੂੰ ਕਿਹਾ ਨੀ, ਮੇਰੇ ਨਿਆਣਿਆਂ ਦੁਆਲੇ ਹੋ ਗਈ ਆ।
ਉਹ ਨਿਆਣੇ ਦੇ ਨਾਲ ਹੁਣ ਫੇਰ ਇਕੱਠੇ ਆ।
ਕੋਈ ਤਾਂ ਆਪਾਂ ਤੋਂ ਗਲਤੀ ਆ ਹਨਾ।
ਨਾ ਤੂੰ ਘੱਟ ਤੂੰ ਕੀਤੀ, ਨਾ ਘੱਟ ਮੈਂ ਕੀਤੀ ਆ, ਗਲਤੀ ਦੋਹਾਂ ਕੋਲੋਂ ਹੀ ਹੋਈ ਆ।
ਸੰਗ ਕਰੋ ਦੋਏ ਜਣੀਆਂ। ਅੱਛਾ,
ਆਈਆਂ ਤਾਂ ਆਪਾਂ 2 ਦਿਨ ਛੁੱਟੀਆਂ ਕੱਟਣ।
ਓਏ ਨਿਆਣੇ ਕਾਹਲੇ ਪਏ ਸੀ, ਕਹਿੰਦੇ ਛੁੱਟੀਆਂ ਹੋਈਆਂ ਨਾਨਕਿਆਂ ਦੇ, 4 ਦਿਨ ਰਹਿ ਕੇ ਆਈਏ। ਇੱਥੇ ਤਾਂ ਜਲੂਸ ਉਹ ਨਿਕਲਿਆ, ਰਹਿਣਾ ਹੀ ਇੱਥੇ 4 ਦਿਨ ਭਾਰੀ ਹੋ ਗਿਆ ਮੇਰਾ ਤਾਂ।
ਵੇ ਤੁਸੀਂ ਆਪੇ ਕੀਤਾ, ਅਸੀਂ ਕੀ।
ਮਸੀਂ ਮਸੀਂ ਅਮਰਜੀਤ, ਉਹੀ ਤਾਂ ਸਾਡੇ ਤੋਂ ਗਲਤੀ ਆ।
ਆਹੋ।
ਹੁਣ ਤਾਂ ਮੈਂ ਜਾ ਕੇ ਵੀਰੇ ਨੂੰ ਫੋਨ ਕਰਨਾ ਆ, ਵੀ ਵੀਰਾ, ਮੇਰੇ ਤੋਂ ਹੋ ਗਈ ਗਲਤੀ, ਬਈ ਬੋਲ ਵੱਧ ਘੱਟ ਹੋ ਗਿਆ ਉਹਨੂੰ ਮੇਰੇ ਤੋਂ।
ਮੈਂ ਤਾਂ ਆਪ ਘਰੇ ਜਾ ਕੇ ਕਰਨਾ ਆ ਫੋਨ, ਮੈਂ ਵੀ ਬਹੁਤ ਉਹਨਾਂ ਨੂੰ ਬੋਲਿਆ ਵੱਧ ਘੱਟ।
ਹਾਂ, ਬੱਲੇ ਤੁਹਾਡੇ।
ਮੈਂ ਉਹਨੂੰ ਕਹੀ ਗਈ, ਉਹ ਤੈਨੂੰ ਕਹੀ ਗਈ, ਚਾਰ ਦਿਨ ਰਹਿਣਾ ਸੀ।
ਤੁਹਾਡੀ ਗਲਤੀ ਉਹ, ਮੈਂ ਤਾਂ ਚਾਹ ਵੀ ਨਹੀਂ ਪੀਤੀ, ਮੇਰੀ ਚਾਹ ਮਾਰ ਦਿੱਤੀ। ਗਰੀਬ ਬੰਦੇ ਨੇ ਚਾਹ ਪੀਣੀ ਸੀਗੀ।
ਮੈਂ ਮੰਦਾ ਚੰਗਾ ਵੀਰੇ ਨੂੰ ਕਹੀ ਗਈ, ਭਾਬੀ ਨੂੰ ਕਹੀ ਗਈ, ਕੁਛ ਤੈਨੂੰ ਕਹੀ ਗਈ। ਤੂੰ ਵੀ ਕਹੀ ਗਈ ਬਈ ਘੱਟ ਤੂੰ ਵੀ ਨਹੀਂ ਸੀ, ਘੱਟ ਮੈਂ ਵੀ ਨਹੀਂ ਸੀ।
ਕੰਮ ਤੋਂ ਸਿੱਧਾ ਮੈਂ ਆ ਗਿਆ ਇੱਧਰ ਨੂੰ ਤਾਂ।
ਚੱਲ ਕੋਈ ਨੀ, ਘਰੇ ਜਾ ਕੇ।
ਚਲੋ ਨਹੀਂ, ਚਲੋ ਨਿਆਣੇ ਆ ਜਾਓ, ਆਟੋ ਲੰਘ ਜਾਣੀ ਪੁੱਤ ਫਿਰ।